ਅਕਾਲ ਮੇਰੇ ਚਾਹਣ ਵਾਲਿਓ ਸਰਕਾਰੋ, ਸਤਿ ਸ੍ਰੀ ਅਕਾਲ ਮੇਰੀ ਬੀਬੀ ਕੀ ਤਰਫ ਸੇ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬੀਬੀ, ਇਹ ਚਿੱਟਾ ਪਰਨਾ ਬੰਨ੍ਹਿਆ, ਸੋ ਲੁੱਕ ਬਿਊਟੀਫੁਲ।
ਹਾਂਜੀ।
ਸੋਹਣਾ ਲੱਗ ਰਿਹਾ।
ਠੀਕ ਆ।
ਬਿਊਟੀਫੁਲ।
ਹਾਂ।
ਕਹਿ ਦੋ ਬਿਊਟੀਫੁਲ।
ਬਿਊਟੀਫੁਲ।
ਹੈਂ?
ਬਿਊਟੀਫੁਲ ਜੀ।
Beautiful. Bibi Ki English so good, so good, day by day so good English.
ਹਾਂ।
ਹਾਂ, ਮਾਈ ਬੀਬੀ ਇਜ਼ ਲੜਾਈ ਦਾ ਘਰ ਐਂਡ ਵੈਰੀ ਵੈਰੀ ਕਲੇਸ਼ੋ, ਐਂਡ ਨਾਮ ਵੀ ਕੈਲਾਸ਼ ਕੌਰ ਤੇ ਹੈ ਵੀ ਕਲੇਸ਼ੋ। ਕਲੇਸ਼ ਕੌਰ।
ਕਲੇਸ਼ ਕੌਰ ਮੇਰਾ ਨਾਮ।
ਕਲੇਸ਼ ਕੌਰ ਇਹਦਾ ਨਾਂ ਆ, ਕਲੇਸ਼ਾਂ ਦਾ ਘਰ ਆ। ਸੋ ਮੰਜੇ ਤੇ ਸਵੇਰੇ ਸੱਜ ਧੱਜ ਕੇ ਬਹਿ ਜਾਂਦੀ ਆ।
ਹਾਂ। ਹਾਂ।
ਇਹਨੇ ਹੁਣ ਜਲੂਸ ਕੱਢਣਾ ਮੇਰੀ ਮੌਮ ਦਾ। ਮੇਰੀ ਮੌਮ ਦੇ ਨਾਲ ਇਹਦੀ ਪਤਾ ਨਹੀਂ ਕੀ ਲਾਗ ਡਾਟ ਆ।
ਤੇਰੀ ਮਾਂ, ਮਾਂ ਤੇਰੀ ਬਹੁਤ ਘੱਟ ਆ ਨਾ।
ਓਏ, थोड़ा ਜਿਹਾ धीरे बात करो मेरी माँ से, ਥੋੜਾ ਜਿਹਾ ਨਾ इज्जत से पेश आया करो।
ਮਾਂ ਤੇਰੀ ਬਹੁਤ ਘੱਟ ਆ ਨਾ। ਉਹ ਉਹ ਦੇਖ ਲਈ।
कौन ਦੇਖ दिया?
ਹਾਂ।
ओ my God, उधर भी आ गए हैं, अभी निकल के आ रहे हैं। ਸੋ ਹਾਂਜੀ,
ਪੰਜਾਬੀ ਚ ਗੱਲਾਂ ਕਰੋ, ਪੰਜਾਬੀ ਚ। ਪੰਜਾਬੀ ਚ ਗੱਲਾਂ ਕਰੋ।
ਪੰਜਾਬੀ ਚ ਕਰੀਏ, ਪੰਜਾਬੀ ਚ ਕਰ ਲੈਨੇ ਆ।
ਹਾਂਜੀ। ਹਾਂ ਹਾਂ।
ਲਓ ਜੀ ਲਓ, ਇਹ ਗੇਟ ਦੇ ਵਿੱਚ ਕੀ ਦੇਖ ਰਹੇ?
ਇੰਗਲਿਸ਼ ਅੰਗਰੇਜ਼ੀ ਅਸੀਂ ਕਿਹੜੇ ਪੜ੍ਹੇ ਆ।
ਇਹ ਗੇਟ 'ਚ ਕੀ ਦੇਖ ਰਹੇ ਆ?
ਹਾਂ, ਪਤਾ ਨੀ ਕੀ ਦੇਖਦੀ ਆ।
ਵੀ ਸਵੇਰ ਦਾ ਬੋਲੀ ਜਾਂਦੇ ਹੀ ਮੈਨੂੰ, ਸਵੇਰ ਦਾ ਕੁੱਤਾ ਬਿੱਲਾ, ਤੂੰ ਪਾਣੀ ਨਹੀਂ ਪਾਉਣਾ, ਤੂੰ ਇਦਾਂ। ਮੈਨੂੰ ਕਹਿੰਦੀ ਤੂੰ ਮੈਨੂੰ ਮੰਮੀ ਜੀ ਨਹੀਂ ਕਹਿੰਦਾ। ਮੈਂ ਮੰਮੀ ਜੀ ਕੀ ਕਹਾਂ, ਤੂੰ ਮੈਨੂੰ ਪੁੱਤਰ ਜੀ ਕਿਹਾ ਕਦੀ?
ਹਾਂ, ਕਹੇਗੀ ਆਪੇ।
ਹੈਂ?
ਨਾ ਕਿਹਾ ਕਰ।
ਤੂੰ ਕਹੇਗਾ ਥੋੜੀ ਕਹੇਗੀ।
ਬੜੀ ਸੋਹਣੀ ਗੱਲ ਹੈ, ਕੀ ਲੋੜ ਹੈ ਜੀ ਕਹਿਣ ਦੀ, ਕੀ ਲੋੜ ਹੈ?
ਕਹਿੰਦੀ ਵੀ ਮੰਮੀ ਕਹਿੰਦੀ ਵੀ ਇਹ ਅਕਲ ਤੈਨੂੰ ਸਾਰੀ ਬੀਬੀ ਨੇ ਸਿਖਾਈ ਆ।
ਦਾਦੀ ਨੇ ਸਿਖਾਈ ਆ। ਮੈਂ ਮੈਂ ਵੀ ਹੁਣ ਤੂੰ ਤੂੰ ਕਰਕੇ ਬੋਲਦੀ ਸਾਰਾ ਕੁਝ ਹੀ।
ਆ ਵੇਖਿਆ, ਆ ਵੇਖਿਆ, ਕਹਿੰਦੀ ਦਾਦੀ ਨੇ ਸਿਖਾਈ ਆ।
ਹਾਂ।
ਮੈਂ ਵੀ ਏਦਾਂ ਹੀ ਬੋਲਦੀ ਹੁਣ।
ਨਹੀਂ, ਤੂੰ ਤੂੰ ਕਰ।
ਬੜੀ ਤੇ ਜੀ ਜੀ ਕਰਕੇ ਬੋਲਣਾ ਕਰਨਾ ਤਾਂ ਬਸ ਇੱਥੇ ਜੀ ਵਾਲਾ ਕੰਮ ਹੀ ਨਹੀਂ ਕੋਈ।
ਮੈਂ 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 ਤਾਂ ਤੂੰ ਨਹੀਂ, ਮੈਂ ਤਾਂ ਆਪਣੇ ਪੁੱਤ ਨੂੰ ਨਹੀਂ ਤੂੰ ਕਰਕੇ ਬੁਲਾਇਆ, ਤੇਰੇ ਪੋਤੇ ਨੂੰ।
ਫਿਰ ਮੈਂ ਕਿਹਾ ਚੱਲ ਹੁਣ ਚੱਲਣ ਦੋ। ਉਹ ਪੁੱਤ ਨੂੰ ਤਾਂ ਸਾਰੇ ਕਹਿੰਦੇ ਨੇ, ਨੂੰਹਾਂ ਨੂੰ ਨਾ ਕਹਿੰਦਾ ਜੀ ਕਰਕੇ ਕੋਈ।
ਨਾ, ਕਿਉਂ ਨਹੀਂ ਕੋਈ ਕਹਿ, ਹੁਣ ਤੈਨੂੰ ਕੁਲਦੀਪ ਜੀ ਕਹੀਏ ਕਰੀਏ।
ਨਹੀਂ, ਕੁਲਦੀਪ ਜੀ ਨਹੀਂ ਕਹਿਣਾ।
ਕੁਲਦੀਪ, ਕੁਲਦੀਪ, ਕੁਲਦੀਪ ਜੀ।
ਕੁਲਦੀਪ ਜੀ ਕਰਕੇ ਕੁਲਦੀਪ ਦਾ ਨਾਂ ਲੈਣ ਲੱਗ ਪਏ, ਉਹਨਾਂ ਹੀ ਸ਼ੁਕਰ ਕਰ ਲਿਆ ਮੈਂ ਕੁਲਦੀਪ ਕੌਰ ਕਹਿਣ ਲੱਗ ਪਏ।
ਮੈਂ ਤਾਂ ਹੋਰ ਤੈਨੂੰ ਕੀ ਸਾਡੇ ਮਾਸੀ।
ਅੱਗੇ ਕੁੜੇ ਕਹਿੰਦੀ ਸੀ ਬੇਬੇ ਆ, ਹੁਣ ਲੱਗੀ ਮੈਨੂੰ ਕੁਲਦੀਪ ਕਹਿਣ।
ਨਹੀਂ, ਉਹ ਤੈਨੂੰ ਉਹ ਨਹੀਂ, ਹੋਰ ਤੇ ਹੋਰ ਨਹੀਂ, ਹੋਰ ਤੈਨੂੰ ਮਾਸੀ ਲੱਗਦੀ।
ਮੈਂ ਤਾਂ ਬੜੀ ਵਾਰੀ ਦੱਸਿਆ ਸਾਰਿਆਂ ਨੂੰ, ਮੈਨੂੰ ਖੁਸ਼ੀ ਹੁੰਦੀ ਮੇਰਾ ਨਾਂ ਲਿਆ ਜਾਂਦਾ। ਮਾਸੀ ਨਹੀਂ, ਕੁੜੇ ਨਹੀਂ, ਕੁੜੇ ਕਹਿਣਾ ਭੁੱਲ ਗਿਆ, ਇੰਨਾ ਸ਼ੁਕਰ ਆ।
ਹੁਣ ਇਹ ਐਵੇਂ ਹੀ ਮਾਰਦੀ ਰਹਿੰਦੀ ਗੱਲਾਂ, ਐਵੇਂ ਹੀ ਮਾਰਦੀ ਰਹਿੰਦੀ ਗੱਲਾਂ ਇਹ।
ਜਦੋਂ
ਜਦੋਂ ਆਵਾਜ਼ ਮਾਰਾਂ ਮੈਂ ਇਹਨੇ ਪਿਆਰ ਨਾਲ ਬਾਤ ਤੇ ਬੋਲਦੀ ਨਹੀਂ ਘੱਟ।
ਆ
ਉਹ ਪਿਆਰ ਨਾਲ ਤਾਂ ਹੁਣ ਲੋਕੀ ਕਹਿਣ ਲੱਗੇ ਤੇ ਵੀਡੀਓ 'ਚ ਵੀ ਇਹ ਬੇਬੇ ਨੂੰ ਬੋਲਣਾ ਨਹੀਂ ਹੁੰਦਾ ਤਾਂ ਕਰਕੇ।
ਹਾਂ।
ਹਾਲ
ਮੈਂ ਇਹਨੂੰ ਕੁਲਦੀਪ ਇਹਦੇ ਬੜੇ ਪਿਆਰ ਨਾਲ ਆਵਾਜ਼ ਮਾਰ।
ਹਾਂ, ਹੋਰ ਇਹਨੂੰ ਕਿੱਦਾਂ ਆਵਾਜ਼ ਮਾਰਨੀ ਬੀਬੀ?
ਹੋਰ ਨਹੀਂ ਨਾਲ ਲਾਉਂਦੀ, ਕੁਲਦੀਪ ਤਾਂ ਕਹਿਣੀ ਆ ਨਾ।
ਨਹੀਂ, ਹੋਰ ਇਹਨੂੰ ਕਿੱਦਾਂ ਮਾਰੀ ਆਵਾਜ਼?
ਹੁਣ ਇਹਨੂੰ ਕੋਰ ਲਾਵਾਂਗੀ ਹੁਣ।
ਕੁਲਦੀਪ ਕੌਰ
ਸੂਈ ਨਹੀਂ ਲੱਭਦੀ, ਇਹਦਾ ਮੈਂ ਕੋਰ ਲਾ ਕੇ ਬਣਾਵਾਂ ਇਹਨੂੰ, ਸੂਈ ਨਹੀਂ ਲੱਭਦੀ। ਦੇਖ ਲੈ, ਇਹ ਇੰਨੀਆਂ ਗੱਲਾਂ ਇਹ ਕਰਦੀ ਆ, ਇੰਨੀਆਂ ਗੱਲਾਂ ਕਰਦੀ।
ਬੋਲਣਾ ਨਹੀਂ ਸਿਖਾਇਆ ਨਿਆਣਿਆਂ ਨੂੰ ਪਤਾ ਪਾਪਾ।
ਕਹਿੰਦੀ ਬੋਲਣਾ ਨਹੀਂ ਸਿਖਾਇਆ ਨਿਆਣਿਆਂ ਨੂੰ ਇਹਨੇ।
ਨਾ ਨਾ, ਬੋਲਣਾ ਨਿਆਣੇ ਉੱਦਾਂ ਹੀ ਐਡੇ ਹੋ ਗਏ ਬੋਲਣ ਤੋਂ ਬਿਨਾਂ ਹੀ।
ਆ ਬੋਲਣਾ ਹੁੰਦਾ, ਤੂੰ ਤੂੰ ਕਰਕੇ ਬੋਲਦਾ ਹਰ ਵੇਲੇ ਮੇਰੇ ਨਾਲ।
ਹਾਂ,
ਤੂੰ ਤੂੰ ਭਰਾਵਾ ਜੀ ਕਰਕੇ ਬੁਲਾਇਆ ਕਰ ਓਏ।
ਕਿੱਦਾਂ ਬੋਲੀਦਾ?
ਕੀ ਕਵਾਂ ਕਰਾਂ ਇਹਨੂੰ?
ਮੰਮੀ ਜੀ।
ਕਿਆ ਕਰ ਮੰਮੀ ਜੀ, ਹੋਰ ਕੀ, ਹੋਰ ਕੀ ਕਹਿਣਾ ਇਹਨੂੰ, ਹੋਰ ਇਹਨੂੰ ਕੀ ਕਹਿਣਾ? ਤਾਂ ਵੀ ਇਹਦਾ ਬੂਥਾ ਏਦਾਂ ਦਾ ਹੀ ਰਹਿਣਾ ਵਾ।
ਆਹ ਮੇਰਾ ਬੂਥਾ ਕਿੱਦਾਂ ਲੱਗਦਾ ਆ?
ਇਹਦਾ ਨਹੀਂ ਸਿੱਧਾ ਹੋ ਸਕਦਾ, ਜੋ ਮਰਜ਼ੀ ਕਰ ਲਓ।
ਹੈਂ, ਬੂਥਾ ਬੂਥਾ।
ਆ ਦੇਖ, ਫਿਰ ਕਹਿਣਾ
ਇਹ ਕਿੱਦਾਂ ਟਹਿਲਦੀ ਫਿਰਦੀ, ਕਿੱਦਾਂ ਬੜੇ ਬਾਗਾਂ 'ਚ ਜਿੱਦਾਂ ਮਾਲੀ ਫਿਰਦਾ।
ਉਹ ਬਾਗਾਂ 'ਚ ਕੀ ਫਿਰਨਾ, ਪਹਿਲਾਂ ਮੈਂ ਉਹੀ ਗੱਲ ਵੀ ਬਾਗ ਆ ਨੂੰ ਹੁਣ ਏਦਾਂ ਕਹਿੰਦਾ ਇਹ ਬੂਥਾ ਦਾ
ਕੀ?
ਕਹਿੰਦੇ ਮੈਨੂੰ ਜਵਾਬ ਚਾਹੀਦਾ ਬੂਥਾ।
ਕੰਮ।
ਤੇ ਹੁਣ ਜਦ ਤੂੰ ਨਾ ਸਿੱਧਾ ਕਰੇ ਤੇ ਏਦਾਂ ਹੀ ਕਹਿਣਾ ਤੇ ਹੁਣ ਗੁੱਸੇ ਜਾਣ ਕੇ ਏਦਾਂ ਹੀ ਕਹਿਣਾ।
ਸਿੱਧਾ ਮੈਂ ਤਾਂ ਸਿੱਧਾ ਹੀ ਰੱਖਦੀ ਆ। ਹਾਂ, ਅੱਛਾ, ਇਹ ਗੁੱਸਾ ਕਦੀ ਨਹੀਂ ਲੱਥ ਸਕਦਾ।
ਹਾਂ।
ਨਹੀਂ ਲੱਥ ਸਕਦਾ।
ਨਹੀਂ, ਇਹ ਲੈ, ਗੁੱਸਾ ਲੱਗਦਾ ਹੈ। ਅੱਛਾ, ਤੂੰ ਕਦੀ ਕਿਹਾ ਮੈਂ ਬੀਬੀ ਕਦੀ ਬੁਲਾਇਆ?
ਮੈਨੂੰ ਤਾਂ ਕਦੀ ਲੱਥਾ ਲੱਭਾ।
ਆਹ ਬੁਲਾਇਆ।
ਹਾਂ, ਨਾ ਮੈਂ ਤਾਂ ਕਦੀ ਨਹੀਂ ਕਿਹਾ।
ਮਾਤਾ ਆਓ ਮਾਰਦੀ ਮਾਤਾ ਬਗਾੜੀਆਂ।
ਮੈਂ ਤੇ
ਤੈਨੂੰ ਆਪ ਕਿਹਾ, ਮੈਂ ਤਾਂ ਡਰਨ ਲੱਗ ਪਿਆ ਆ।
ਹਾਂ। ਤੂੰ ਡਰਦਾ ਕਾਹਦੇ? ਮੈਨੂੰ ਤੈਨੂੰ ਕੋਈ ਡਰ?
ਉਹ ਤੈਨੂੰ ਪਤਾ ਨਹੀਂ ਡਰ, ਮੈਨੂੰ ਡਰ ਲੱਗਦਾ।
ਮੈਨੂੰ ਤੇ ਕੋਈ ਡਰ, ਮੈਂ ਕਿਉਂ ਡਰਾਂ ਇਹਨੂੰ?
ਬਹਿ ਜਾਵਾਂ?
ਆ ਬਹਿ ਜਾ।
ਹਾਂ, ਪੁੱਛੋ, ਬਹਿ ਜਾਵਾਂ ਇੱਥੇ?
ਨਹੀਂ, ਮੈਂ ਇਹਨੂੰ ਕੋਈ ਮਾੜਾ ਚੰਗਾ ਕਹਿੰਦੀ, ਮੈਂ ਡਰਾਂ ਇਹਨੂੰ?
ਮੈਂ ਕਿਹਾ ਮੈਂ ਬਹਿ ਜਾਵਾਂ ਤੁਹਾਡੇ ਲਾਗੇ?
ਆ ਲੈ ਹੁਣ ਬਹਿ ਜਾ, ਜਾਣ ਕੇ ਵੀਡੀਓ 'ਚ ਪਖੰਡ ਕਰਦੀ, ਕਹਿੰਦੀ ਮੈਂ ਬਹਿ ਜਾਵਾਂ। ਆ
ਬਹਿ ਜਾ, ਬਹਿ ਜਾ, ਮੈਂ ਤੈਨੂੰ ਬੰਦ ਖਾ।
ਪਰ ਝਿੜਕਾਂ ਨਹੀਂ ਦੇਣੀਆਂ ਮੈਨੂੰ। ਝਿੜਕਾਂ ਨਹੀਂ ਦੇਣੀਆਂ।
ਕੀ ਨਹੀਂ ਚਾਹੀਦਾ?
ਮੈਨੂੰ ਝਿੜਕਣਾ ਨਹੀਂ, ਪਿਆਰ ਨਾਲ ਬੁਲਾਉਣਾ ਆ।
ਨਾ ਨਹੀਂ, ਝਿੜਕਾਂ ਤੈਨੂੰ ਕਿਹਨੇ ਮਾਰੀਆਂ? ਕਿਹੜੇ ਕੰਜਰ ਨੇ ਮਾਰੀਆਂ ਝਿੜਕਾਂ ਤੈਨੂੰ?
ਆ ਪਿਆਰ।
ਪਿਆਰ ਤੇਰੀ ਭਲਾਈ ਦਾ ਜਵਾਬ ਹੈ। ਅੱਛਾ, ਹਾਂ, ਤਾਂ ਮੇਰੀ ਮਾੜੀ ਹੈ।
ਅੱਛਾ, ਮੇਰੀ ਭਲਾਈ ਬਹੁਤ ਮਾੜੀ ਹੈ। ਹੈਂ, ਹਾਂ ਹਾਂ।
ਹਾਂਜੀ।
ਆ ਵੇਖ ਲਾ, ਚਾਹ ਬਣਾਉਣ ਗਈ ਆ ਉਹਲੇ ਦੀ। ਮੈਂ ਚਾਹ ਇੱਕ ਮੰਗੀ ਸਵੇਰ ਦੀ, ਪਹਿਲਾਂ ਮੈਂ ਸਹੁਰਿਆਂ ਤੋਂ ਪੀ ਆਇਆ ਅੱਜ।
ਨਾ ਮਾਂ ਨਹੀਂ, ਜਦੋਂ ਮਾਂਹ ਧਰੇ ਹੁੰਦੇ ਆ।
ਕੀ ਇਹਨੂੰ ਕਿੱਥੇ, ਮੈਂ ਤਾਂ ਬੜਾ ਪਰੇਸ਼ਾਨ ਆ ਇਹਦੇ ਕੋਲੋਂ। ਨਾ ਇਹ ਕਿਸੇ ਦੀ ਮੰਨਦੀ ਆ ਨਾ
ਚੰਗੇ ਹੁਣ ਨਾ ਇਹ ਡਰਦੀ ਹੈ ਕਿਸੇ ਤੋਂ, ਨਾ ਡਰਦੀ ਹੈ ਕਿਸੇ ਤੋਂ। ਜੋ ਮਰਜ਼ੀ ਹੁੰਦਾ ਰਹੇ, ਇਹ ਭੈਣ ਜੀ ਆਪਣਾ ਐਨ ਉਹਨੂੰ ਸਿੱਧਾ ਰੱਖਦੀ ਹੈ।
ਰੱਖਦੀ ਆ।
ਹੈਂ, ਇਹਦੀ ਵੱਲੋਂ ਘੁੰਮ।
ਉਹ ਮੰਮੀ, ਚਾਹ ਹੁਣ ਚਾਹ ਦੇ ਦੇ ਯਾਰ। ਆ ਬੀਬੀ ਵੀ ਲੱਭਣ ਦੀ ਚਾਹ।
ਹਾਂ।
ਤੇਰੇ ਬਹਾਨੇ ਮੈਨੂੰ ਮਿਲ ਜਾਂਦੀ ਆ, ਮੈਨੂੰ ਤੇ ਪੁੱਛਦੀ ਤੱਕ ਨਹੀਂ, ਮੈਨੂੰ ਤਾਂ ਪੈ ਜਾਂਦੀ ਆ। ਕੀ ਕਰੇ ਬੰਦਾ ਇਹਦਾ? ਮੈਂ ਤਾਂ
ਨਹੀਂ ਨਹੀਂ ਨਹੀਂ, ਪੈਂਦੀ ਕਿਉਂ ਪੈਂਦੀ? ਮੈਨੂੰ ਦੱਸੀ ਜਿਹੜੇ ਪੈਂਦੀ ਹੈ, ਮੈਂ ਇਹਨੂੰ ਪੁੱਛਾਂਗੀ।
ਕੱਲ ਸੂਤ ਰਹੀ ਪੂਰਾ ਕੱਲ ਜਲੇ ਫਿਰ ਤੂੰ ਤੱਕ ਦੱਸਿਆ ਨਾ ਵੀ ਮੁੰਡੇ ਨੂੰ ਕਹਿਣਾ ਕੋ ਨਹੀਂ, ਫੇਰ ਪੂਰਾ ਸੂਤ ਰਹੀ।
ਆਹ ਆਹੋ, ਮੈਂ ਤਾਂ ਆਪ ਕਹਿੰਦੀ ਆ ਵੀ ਮੁੰਡਾ ਜੀ ਆਪਣੇ ਕਬੀਲਦਾਰ ਆ।
ਆਹੋ ਆ ਠੀਕ ਆ। ਕਹਿੰਦੀ ਪੰਪਲ ਚੰਗਾ ਆ, ਕਹਿੰਦੀ ਤੂੰ ਤੇ ਨਿਕੰਮਾ ਆ, ਮੈਨੂੰ ਇੰਨਾ ਕਹਿੰਦੀ
ਕਿਉਂ ਪੰਪ ਚੰਗਾ, ਪੰਪ ਚੰਗਾ, ਹੁਣ ਵਿਚਾਰੇ ਨੂੰ ਉੱਥੇ ਤੈਨੂੰ ਕੀ ਪਤਾ ਚੰਗਾ ਕਿੰਨਾ ਕੁ ਉੱਥੇ, ਇਹ ਤਾਂ ਉਹਨੂੰ ਪਤਾ ਨਾ ਚੰਗੇ ਦਾ।
ਆ। ਆ ਚੰਗਾ ਦੇ ਤੇ ਸਹੀ ਆ। ਇਹਨੇ ਤੇ ਇੱਥੇ ਵੀ ਵੀ ਕਰ ਦਿੰਦੀ ਆ।
ਹਾਂ, ਉੱਥੇ ਰੋਟੀ ਖਾਣ ਦੀ ਉਹਦੀ ਵਿਹਲ ਨੀ ਵਿਚਾਰੇ ਦੀ ਹੁੰਦੀ।
ਆ ਚੀਜ਼ ਭੇਜ ਦੇ ਮੈਨੂੰ। ਫੋਨ ਇਹਦੇ ਨਾਲ ਦਾ ਲਿਆ ਕੇ ਦਿੱਤਾ ਉਹਨੇ ਇਹਨੂੰ।
ਹਾਂ, ਫੇਰ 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 ਉਹ ਨਹੀਂ, ਸਾਰਿਆਂ ਨੂੰ ਫੋਨ ਦਿੱਤੇ ਲਿਆ ਕੇ, ਕਿੰਨਾ ਖਰਚਾ ਕਰਕੇ ਆਇਆ ਉਹ।
ਇਹ ਦੇਖਾਂ ਏਡੇ ਏਡੇ ਮਹਿੰਗੇ ਫੋਨ ਚਲਾਉਂਦੀ ਆ। ਆਹੋ ਆਹੋ ਆਹੋ, ਅੱਛਾ ਇਹ ਘਰ ਆਇਆ।
ਜੇ ਉਹਨੇ ਪੈਸੇ ਚਾਰ ਕਮਾਏ ਤਦੇ ਘਰ
ਜਿਹੜੇ ਮੈਨੂੰ ਘਲਾਉਂਦਾ ਉਹਦਾ ਬੜਾ ਦੁੱਖ ਲੱਗਦਾ ਤੁਹਾਨੂੰ।
ਆ ਦੇਖਿਆ, ਆ ਦੇ ਲੈ ਚਾਹ ਆਉਂਦੀ।
ਆ ਸੇਬ ਲੈ ਆਈ ਕੱਟ ਕੇ।
ਦੇਖ, ਸੇਬ ਪਾਓ।
ਨਹੀਂ, ਰੋਟੀ ਖਾ ਕੇ ਚਾਹ ਪੀ ਪੀ ਕੇ ਸੜ ਗਏ ਤੁਸੀਂ। ਮੈਂ ਕਿਹਾ ਪਹਿਲਾਂ ਉਹ ਫਰੂਟ ਖਾ ਲਓ,
ਸੜ ਗਏ, ਸੜ ਗਏ ਚਾਹ ਪੀ ਕੇ।
ਨਹੀਂ ਨਹੀਂ, ਆਏ ਚਾਹ ਪੀ ਕੇ, ਚਾਹ ਸਭਾ ਰੋਟੀ ਪਚ ਜਾਂਦੀ, ਲੈ ਕੇ ਆ
ਸੇਬ ਖਾ ਲਓ ਪਹਿਲਾਂ।
ਆਹੋ, ਆ ਸੇਬ ਲੈਣ ਦੇ।
ਗਈ। ਸੇਬ ਸੂਬ ਨਹੀਂ ਖਾਣੇ ਖੁਣੇ, ਸੇਬ ਖਾਵਾਂਗੇ ਦੁਪਹਿਰ ਨੂੰ, ਹੁਣ ਨਹੀਂ ਖਾਣੇ ਹੁਣ।
ਨਾ ਦਿਆਂ।
ਤੇ ਪਖੰਡ, ਇਹ ਪਖੰਡ
ਮੇਰੇ ਕੋਲ ਨਹੀਂ ਚਾਹ ਬਣਦੀ ਹਰ ਵੇਲੇ ਦਿਹਾੜੀ 10 ਵਾਰੀ ਚਾਹ ਮੇਰੇ ਕੋਲ ਨਹੀਂ ਬਣਦੀ। ਆਹ ਪਏ ਖਾਣੇ ਆ ਤਾਂ ਖਾਓ।
ਪਖੰਡ ਕਰਦੀ ਤੂੰ।
ਮੈਂ ਲੱਗੀ ਛਿੱਲਣ, ਮੈਂ ਨਹੀਂ ਛਿੱਲਣੇ ਹੁਣ।
ਆਈ ਨਹੀਂ ਖਾਣੇ, ਨਹੀਂ ਮੈਂ ਚੁੱਕ ਕੇ ਬਾਹਰ ਮਾਰਦੀ ਉੱਥੇ ਗਲੀ।
ਮੈਂ ਕੱਟਣ ਲੱਗੀ, ਮੈਂ ਕੱਟ ਕੇ ਦੇਣੇ ਸੀ, ਛਿੱਲ ਕੇ ਦੇਣੇ ਸੀ।
ਨਹੀਂ, ਮਾਰ ਦੇ,
ਮਾਰ ਦਿਓ ਬਾਹਰ ਚੁੱਕ ਕੇ, ਮੈਨੂੰ ਕੀ ਹੈ।
ਆਹ
ਮਾਰ ਦੇ ਬਾਹਰ। ਚਾਹ ਦਾ ਘੁੱਟ ਲਿਆਈ ਤਾਂ ਹੋਰ ਹੀ ਲੈ ਕੇ ਆ।
ਮੈਂ ਨਹੀਂ ਬਣਾਉਣੀ ਚਾਹ।
ਹਾਂ, ਨਹੀਂ ਬਣਦੀ, ਨਾ ਬਣਾ।
ਨਹੀਂ, ਮੇਰੇ ਕੋਲ ਨਹੀਂ ਬਣਦੀ।
ਚਾਹ ਬਣਾ ਕੇ।
ਨਹੀਂ, ਤੈਨੂੰ ਹੋਰ ਭੁੱਲਣਾ।
ਕਿੰਨੀ ਵਾਰੀ ਪੀਤੀ ਸਵੇਰ ਦੀ? ਤਿੰਨ ਵਾਰੀ ਪੀ ਲਈ ਆ।
ਕਿੰਨੀ ਕੁ ਵਾਰ ਪੀਣੀ ਸੀਗੀ? ਏਦਾਂ ਹੀ ਪੀਣੀ ਆ।
ਆਹ ਹੁਣ ਚੌਥੀ ਵਾਰੀ ਆ, 12 ਹੀ ਵੱਜੇ ਨੇ।
ਨਹੀਂ, ਪੁੰਨ ਦੀ ਨਹੀਂ ਪੀਣੀ, ਜ਼ੋਰ ਨਾਲ ਪੀਣੀ ਹੈ, ਸੁਣਿਆ?
ਜ਼ੋਰ ਨਾਲ ਪੀਣੀ, ਜ਼ੋਰ, ਮੈਨੂੰ ਜ਼ੋਰ ਦੱਸ ਦੱਸ ਕੇ ਬਸ ਬਸ ਕਰਤੀ ਮੇਰੀ।
ਆ ਦੇ, ਆ ਲਿਆ ਕੇ ਦੇ।
ਆ ਚਾਹ ਮੰਗੀ, ਚਾਹ ਮੰਗੀ ਤੇ ਸੇਬ ਲਿਆ ਕੇ ਰੱਖ ਤੇ।
ਸਾਡੇ ਮੂੰਹ 'ਚ ਦੇ ਲਿਆ।
ਆਹ ਚੰਗੀ ਆ ਕਿ ਜਾਂ ਚਾਹ ਚੰਗੀ ਆ?
ਆਹ ਨੂੰ ਚਾਹ ਚੰਗੀ ਆ, ਲੈ ਜਾ ਇਹਨੂੰ।
ਕਿੱਡੇ ਪਖੰਡ ਕਰਦੀ ਆ ਇਹ, ਲੋਕਾਂ ਦਾ ਵੀ ਸੇਬ ਖਾਂਦੀ ਬੁੱਢੀ, ਹੈਂ?
ਲੋਕਾਂ ਨੂੰ ਦੱਸਣੇ, ਖਾਣੇ ਨੇ ਸਾਰਾ ਦਿਨ ਰੋਜ਼।
ਨਹੀਂ, ਮੈਂ ਨਹੀਂ ਇਹਦੇ ਖਾਣੇ।
ਬਹੁਤੀ ਵਾਰੀ ਤੇ ਨਹੀਂ, ਇੱਕ ਵਾਰੀ ਤਾਂ ਫਰੂਟ ਕੱਟ ਕੇ ਦੇਣੀ ਨਾ ਮੈਂ, ਰੋਜ਼ ਦੇਣੀ ਆ।
ਬੀਬੀ, ਮੈਨੂੰ ਵੀ ਇਦਾਂ ਲੱਗਦਾ ਇਹ ਦੱਸਦੀ ਆ।
ਇਹ ਦੱਸਦੀ ਆ।
ਇਹ ਜਿਹੜੇ ਦੇਖਦੇ ਆ ਨਾ ਉਹਨਾਂ ਨੂੰ।
ਨੰਬਰ ਬਣਾਉਂਦੀ ਹੈ ਨੰਬਰ। ਤੈਨੂੰ ਪਤਾ ਚਲਾਕੋ ਕਿੰਨੀ ਹੈ ਇਹ?
ਹੁਣ ਮੈਂ ਅੱਛਾ, ਅੱਜ ਬੇਬੇ, ਅੱਜ ਵੀਡੀਓ 'ਚ ਦੇਤੇ ਆ ਨਾ, ਹੁਣ ਮੈਂ ਉਦਾਂ ਵੀ ਨਹੀਂ ਦੇਣੇ ਕਰਨੇ, ਪਤਾ ਲੱਗ
ਇਹ ਬੜੀ ਚਲਾਕ ਹੈ। ਇਹਦੇ ਜਿੰਨਾ ਚਲਾਕ ਹੈ ਨਹੀਂ ਕੋਈ ਵੀ ਦੁਨੀਆ ਤੇ। ਕਹਿੰਦੀ ਹੁਣੇ ਕੋਲ ਆ ਜਾਵੇ, ਦੇਖੇ ਕਿ ਬੁੱਢੀ ਨੂੰ ਕਿੰਨੇ ਸੇਬ ਰੱਖੇ।
ਨਾ ਬੁੱਢੀ ਤਾਂ ਕਦੀ ਕੋਈ ਜੁੜਿਆ ਹੀ ਭੁੱਖੀ ਰਹਿੰਦੀ ਆ।
ਸ਼ਾਬਾਸ਼ ਏ ਤੇਰਾ ਜੀ ਲੱਗਾ। ਤੇ ਪਖੰਡ ਨਾ ਕਰਿਆ ਕਰ।
ਬੇਬੇ, ਮੈਂ ਦੱਸ ਦਿੱਤਾ, ਮੈਨੂੰ ਨਾ ਇੰਨਾ ਮੇਰਾ ਜਲੂਸ ਨਾ ਕੱਢਿਆ ਕਰ, ਮੈਂ ਦੱਸ ਦਿੱਤਾ।
ਨਹੀਂ, ਮੇਰੀ ਗੱਲ ਸੁਣ, ਤੂੰ ਜੋ ਸੇਬ ਲਿਆ ਕੇ ਤੇ ਤੂੰ ਚਾਹ ਮੰਗਣ।
ਉਹ ਮਾੜੀ ਜਿਹੀ ਇੱਕ ਤੋਂ ਵਧੀਆ ਚੀਜ਼ ਹੀ ਨਹੀਂ ਕੋਈ ਵੀ, ਸੜ ਗਈ ਉਦਾਂ ਹੀ ਚਾਹ ਪੀ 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 ਕੇ।
ਅਸੀਂ ਨਹੀਂ ਖਾਣੇ।
ਕੋਈ ਗੱਲ ਨੀ, ਸਾਡੇ ਹੈ ਮੈਨੂੰ ਤੂੰ, ਸਾਡੇ ਹੈ ਤੂੰ, ਤੂੰ ਨਾ ਮੈਨੂੰ ਹਰੀ ਕਰੀ ਹੈਂ।
ਮੈਂ ਕਿਹਾ ਹਰੀ ਹੋ ਜੇ, ਮੈਨੂੰ ਨਾ ਗਾਲਾਂ ਕੱਢੇ ਕਰੇ।
ਗਾਲਾਂ ਕੱਢੇ ਕਰ, ਗਾਲਾਂ ਤੂੰ ਆਪੇ ਖਾਂਦੀ ਹੈ।
ਅੱਜ ਵੀਡੀਓ ਸੇਬ ਦੇ ਦਿੱਤੇ ਨਾ, ਮੈਂ ਹੁਣ ਗਾਂਹ ਤੋਂ ਮੈਂ ਦੇਣੇ ਨਹੀਂ ਕਦੀ ਵੀ ਚੀਜ਼ ਕੋਈ ਵੀ।
ਨਾ, ਨਹੀਂ ਨਹੀਂ, ਮੇਰੀ ਗੱਲ ਏਦਾਂ ਹੀ ਲੈਣੇ ਮੈਂ ਜ਼ੋਰ ਨਾਲ, ਜ਼ੋਰ ਨਾਲ।
ਉਹ ਤੇ ਮੇਰੇ ਹੱਥ 'ਚ ਆ।
ਮੇਰਾ ਜ਼ੋਰ ਚੱਲਦਾ ਹੈ।
ਚੱਲਦਾ ਆ।
ਜ਼ੋਰ ਕਿੱਦਾਂ ਚਲਾਉਣਾ? ਇੱਥੋਂ ਮੰਜੇ ਤੋਂ ਹਿੱਲਿਆ ਨਹੀਂ ਜਾਂਦਾ।
ਆਹ ਆ ਗਿਆ ਇੱਕ ਉਹਦੇ ਪੈਲੀ ਵਾਹ ਕੇ, ਆਹ ਨਸਲ। ਇਹ ਨਹੀਂ ਬੀਬੀ, ਇਹਨਾਂ ਨੂੰ ਤਮਾ ਨਹੀਂ ਮੁੱਕਦੀ।
ਤਮਾ ਇਹਨਾਂ
ਕਰਨਾ ਹੀ ਆ, ਉਹ ਤੇ ਕੰਮ ਕਰਨਾ ਹੀ ਆ।
ਹੈਂ? ਤਮਾ ਨਹੀਂ ਮੁੱਕਦੀ।
ਉਹਦੇ ਦੁਆਲੇ ਹੋ ਗਏ ਤੁਸੀਂ ਹੁਣ।
ਮੇਰੀ ਗੱਲ
ਕਰਨਾ ਨਹੀਂ।
ਆ ਨਾਲ ਹੀ ਉਹਦੀ ਹੇਜਲੀ।
ਮੈਂ ਨਾ, ਮੈਂ ਟੌਰ ਨਾਲ ਖਾਣੀ ਰੋਟੀ, ਟੌਰ ਨਾਲ ਚਾਹ।
ਮੇਰੀ ਵੀ ਟੌਰ ਆ, ਮੈਨੂੰ ਵੀ ਟੌਰ ਨਾਲ ਚਾਹੀਦੀ ਆ।
ਮੈਂ ਏਦਾਂ ਹੀ ਕਰਦੀ, ਤੂੰ ਲਾ ਲੈ ਜ਼ੋਰ ਜਿਹੜਾ ਲਾਉਣਾ।
ਜ਼ੋਰ ਲਾਉਣਾ, ਮੈਂ ਕਿੱਥੋਂ ਜ਼ੋਰ ਲਾਉਣਾ? ਜ਼ੋਰ ਲਾਉਣ ਵਾਲੀ ਇੱਕ ਜੀ ਹੈਗੀ ਘਰ 'ਚ।
ਤੂੰ ਆਪੇ ਮਿੰਨਤਾਂ ਕਰਨੀ, ਚਾਹ।
ਆ ਸੁੱਕਣੇ ਪਾਇਆ ਮੈਨੂੰ ਦਿਨ ਰਾਤ, ਦਿਨ ਰਾਤ, ਨਾ ਰਾਤ ਸੌਣ ਦੇਣਾ। ਰਾਤ ਸੌਂ ਗਈ ਭਰਾਵਾ।
ਨਾ, ਤੇਰੀ ਤਾਂ ਸੌਂ ਗਈ ਨਹੀਂ।
ਰਾਤ ਕੀ ਹੋਇਆ ਸੀ? ਰਾਤ ਮੈਂ ਸੁੱਤੀ, ਮੈਂ 3 ਕੁ ਵਜੇ ਉੱਠੀ, ਚਲੋ ਮਾਰੇ ਖਾ ਲੈਣਾ। ਉਹਦੀ ਉੱਠੀ ਪਵੋ।
ਆ ਲੈ।
ਇਹ ਪਹਿਰਾ ਦਿੰਦੀ ਰਾਤ ਨੂੰ, ਪਹਿਰਾ ਦਿੰਦੀ ਹੈ ਰਾਤ ਨੂੰ, ਹੈਨਾ?
ਸੌਣ ਨਹੀਂ ਦਿੱਤਾ। ਇਹ 1 ਵਜੇ, 2 ਵਜੇ।
ਪਹਿਰਾ ਦਿੰਦੀ।
ਇਹ ਪੁੱਛਣਾ, ਏਦਾਂ ਹੀ ਪੁੱਛਣਾ, ਮੈਂ ਪੁੱਛਦੀ ਸਾਰੇ ਨੂੰ।
ਮੇਰੇ ਕੋਲ ਨਹੀਂ ਜਾਗਿਆ ਮੈਂ ਨਹੀਂ ਸੌਣਾ ਅੱਜ ਤੋਂ ਅੱਗੇ, ਅੱਜ ਤੋਂ ਬਾਅਦ।
ਮੈਂ ਟੌਰ ਨਾਲ ਪੁੱਛਣਾ। ਜ਼ੋਰ ਨਾਲ, ਹੁਣ ਮੈਂ ਏਦਾਂ ਟੌਰ ਨਾਲ ਖਾਣੀ ਰੋਟੀ,
ਮੈਂ ਅੱਜ ਤੋਂ ਬਾਅਦ ਲਾਗੇ ਨਹੀਂ ਸੌਣਾ।
ਕਹਿੰਦੀ ਮੈਂ ਨਹੀਂ ਸੌਣਾ ਲਾਗੇ।
ਨਾ ਸੌ, ਨਹੀਂ ਸੌਣਾ।
ਤੂੰ ਅੱਗੇ ਨਹੀਂ ਸਵਾ ਕੇ ਰਾਜੀ।
ਉਹ ਤੂੰ ਮਜਬੂਰੀ ਨੂੰ ਸੁੱਤੀ ਆ, ਉਹ ਸੌਣ ਡਈ।
ਹਾਂ।
ਉਹ ਤਾਂ ਸੌਣ ਡਈ।
ਬੀਬੀ, ਕਿਉਂ ਸੁੱਤੀ?
ਆਪਣੇ ਬੁੱਢੇ ਨੂੰ ਛੱਡ ਕੇ ਸੌਣ ਡਈ ਮੇਰੇ ਕੋਲ ਇਹ।
ਆਹ ਤਾਂ ਕਿਉਂ ਮੈਂ ਆਪਣੇ ਆਪ ਨੂੰ
ਹਾਂ।
ਬੀਬੀ।
ਉਹ ਤਾਂ ਮਜਬੂਰੀ ਨੂੰ ਇਹ ਮੇਰੇ ਲਾਗੇ ਸੌਣ ਡਈ।
ਕਾਹਦੀ
ਮਜਬੂਰੀ ਮੈਂ ਦੱਸਦਾ, ਅੰਕਲ ਆਇਆ, ਡੈਡੀ ਅੰਕਲ ਨਾਲ ਸੌਂਦੇ, ਨਹੀਂ ਤੇ ਇਹ ਦੋਨੇ ਇੱਕ ਦੂਜੇ ਬਿਨਾਂ।
ਉਹਨੂੰ ਵੀ ਸਿਖਾਲਦੀ ਉਹ ਪਰੌਣੇ ਨੂੰ ਆਏ ਨੂੰ ਵੀ ਸ਼ਰਮ ਹੈ ਤੈਨੂੰ ਬਸ ਨਹੀਂ?
ਮੈਂ ਆਪਣੇ ਦੁੱਖ ਦੱਸਾਂ ਨਾ ਕਿਸੇ ਨੂੰ?
ਕੀ?
ਕਹਿੰਦੀ ਮੈਂ ਦੁੱਖ ਦੱਸਣੇ ਆਪਣੇ ਉਹਨੂੰ।
ਨਹੀਂ, ਮੈਂ ਆਪਣੇ ਦੁੱਖ ਦੱਸ ਨਹੀਂ ਸਕਦੀ ਕਿਸੇ ਨੂੰ।
ਕੀ ਗੱਲ, ਤੈਨੂੰ ਬਹੁਤ ਦੁੱਖ ਹੈ? ਕੀ ਤੈਨੂੰ ਦੁੱਖ ਹੈ?
ਆਹ ਵੀਡੀਓ 'ਚ ਦੇਖਦਾ ਉਹ।
ਚੰਗੀ ਭਲੀ ਹੱਟੀ ਕੱਟੀ, ਕਾਹਦਾ ਦੁੱਖ ਹੈ ਤੈਨੂੰ?
ਭਾਜੀ ਜਿਹੜੇ ਆਏ ਆ ਨਾ, ਉਹ ਵਿਚਾਰੇ ਵੀਡੀਓ ਦੇਖਦੇ, ਕਹਿੰਦੇ, ਭੈਣ ਜੀ ਤੁਹਾਡੀ ਤੇ ਇੰਨੀ ਬੇਬੇ ਤੁਹਾਡੀ ਬੇਇੱਜ਼ਤੀ ਕਰਦੀ, ਤੁਸੀਂ ਕਾਹਦੇ ਬਣੇ ਸੁਣੀ ਜਾਂਦੇ?
ਏਦਾਂ ਹੀ ਕਰਨੀ ਉਹਨੇ।
ਲਾ ਲੈ ਜ਼ੋਰ ਜਰਾ।
ਲਾ ਅੰਕਲ ਵੀ ਲਾ ਲੈ ਜ਼ੋਰ।
ਲਾ ਲੈ ਜ਼ੋਰ ਜਰਾ।
ਲਾ ਲੈ।
ਮੈਨੂੰ ਕਿਸੇ ਦਾ ਡਰ ਨਹੀਂ ਹੈਗਾ।
ਦੇਖ, ਉਹਨੇ ਜਿੰਨਾ ਚਿਰ ਇਸ ਦੁਨੀਆ ਤੇ ਹੈਗੀ ਹੈ।
ਟੌਰ ਨਾਲ ਖਾਣੀ, ਟੌਰ ਨਾਲ ਚਾਹ ਪੀਣੀ।
ਚਾਹ ਨਹੀਂ ਮੰਗਾਈ, ਚਾਹ ਤਾਂ ਸੇਬ ਲਿਆ ਕੇ ਰੱਖਤੇ, ਇਹ ਦੁਨੀਆ ਨੂੰ ਦੱਸਣ ਨੂੰ ਵੀ ਅਸੀਂ
ਭਈ ਇਹਨਾਂ ਨੇ ਖਾਣੇ ਤਾਂ ਹੁਣ ਹੈ ਨਹੀਂ।
ਹਾਂ, ਚੰਗੀ ਬਣ ਜਾਨੀ ਮੈਂ।
ਆ ਜਾਏਗਾ, ਇਹ ਨੰਬਰ ਬਣਾਉਂਦੀ, ਨੰਬਰ ਤੈਨੂੰ ਕਿਵੇਂ
ਖਾਧੇ ਤੇ ਕਦੀ ਹੈ ਨਹੀਂ ਸੇਬ ਖਾਧੇ ਤੇ ਨਾ ਕਦੀ ਓਦਾਂ ਹਨਾ।
ਖਾਂਦੇ ਆ ਕਿਸੇ ਟਾਈਮ ਨਾਲ।
ਅਜੇ ਰਾਤ ਮੈਂ ਕੱਟ ਕੇ ਦਿੱਤੇ।
ਆਹ ਟਾਈਮ ਹੈਗਾ ਚਾਹ ਦਾ।
ਟਾਈਮ ਨਾਲ।
ਚਾਹ ਆ, ਫਰੂਟ ਖਾਣ ਦਾ ਦੁਪਹਿਰ ਦਾ ਟਾਈਮ ਹੁੰਦਾ।
ਟਾਈਮ।
ਹਾਂ।
ਰੋਟੀ ਮਗਰੋਂ ਚਾਹ ਦਾ ਟਾਈਮ ਹੈ।
ਇਹ ਬੀਬੀ, ਇਹ ਨਾ ਪਤਾ ਜਾਣ ਕੇ ਇਹ ਆਦਤਾਂ ਪਾਉਂਦੀ ਪਈ ਆ ਵੀ ਮੈਂ ਆਪਣੇ ਹਿਸਾਬ ਨਾਲ ਚਲਾਵਾਂ।
ਜਾਣ ਕੇ ਬਸ, ਬਸ।
ਤੇ ਮੈਂ ਹੁਣ ਏਦਾਂ ਚਲਾਉਣਾ ਹੈ, ਕਰ ਲਓ ਜੋ।
ਚਲਾਉਣਾ ਏਦਾਂ ਨਹੀਂ ਆ, ਜਿੰਨਾ ਚਿਰ ਬੈਠੀ ਆ ਨਾ।
ਅਸੀਂ ਏਦਾਂ ਏਦਾਂ ਮੇਰਾ ਚੱਲਣਾ।
ਏਦਾਂ ਇਹ ਨਹੀਂ ਚੱਲਣ ਦਿੰਦੀ ਤੇਰੀਆਂ।
ਆ ਬਾਂਹ ਤੇ ਲਿਖ ਲਿਆ ਸੀ ਬੇਬੇ, ਤੇ ਹੁਣ ਦਰਦ ਹੀ ਹੋ ਗਈ ਜੋ।
ਬੀਬੀ, ਆ ਮੈਂ ਬਾਂਹ ਤੇ ਬੇਬੇ ਬਾਪੂ ਲਿਖਾ ਲਿਆ, ਮੈਂ ਤੇ ਪਛਤਾਉਣ ਇਹਦਾ ਨਾਂ ਲਿਖਾ ਕੇ। ਇੱਥੇ ਬੇਬੇ ਆਹ ਤੇ ਬਾਪੂ ਆ ਨਾ, ਇਹ ਇੱਧਰ ਆ ਤੇ ਬੇਬੇ ਲਿਖਾਇਆ।
ਚਲੋ, ਉਹ ਤਾਂ ਮਾਂ ਪਿਓ ਆ, ਕੋਈ ਗੱਲ ਨਹੀਂ।
ਉਹ ਪਰ ਬੀਬੀ, ਇਹ ਤੈਨੂੰ ਪਤਾ ਮਾਂ ਵਾਲਾ ਕੋਈ ਰੋਲ ਵਾ ਕਰਦੀ, ਗਾਲਾਂ ਤੇ ਮੈਨੂੰ ਕੱਢਦੀ ਰਹਿੰਦੀ।
ਮਾਂ ਬੜਾ ਕਿਉਂ ਕੱਢਦੀ ਗਾਲਾਂ ਕਿਹੜੇ?
ਆਹੋ।
ਕੀ ਗੱਲ ਹੈ ਤੈਨੂੰ?
ਮੈਨੂੰ ਤੁਸੀਂ ਦੋਵਾਂ ਨੇ ਤੰਗ ਕੀਤਾ।
ਨਹੀਂ, ਕੀ ਬਿਮਾਰੀ ਹੈ ਤੈਨੂੰ ਗਾਲਾਂ ਕੱਢਦੀ?
ਬਣਾਈ ਰੱਖਣਾ।
ਕਹਿੰਦੀ ਤੁਸੀਂ ਦੋਨਾਂ ਨੇ ਮੈਨੂੰ ਤੰਗ ਕੀਤਾ, ਦੋਵਾਂ ਨੇ।
ਬੜਾ ਤੈਨੂੰ ਤੰਗ ਕੀਤਾ ਹੈ।
ਪਤਾ ਨਹੀਂ ਇਹਨੂੰ ਕਾਹਦਾ ਤੰਗ ਕਰ ਛੱਡਿਆ ਆਪਾਂ।
ਤੇਰਾ ਮੁੰਡਾ ਹੈ, ਤੂੰ ਜੋ ਮਰਜ਼ੀ ਉਹ ਮੰਗੇ ਇਹਦੇ ਤੋਂ।
ਆਹੋ।
ਹੈਂ?
ਤੇ ਮੁੰਡਾ
ਬੀਬੀ, ਬੀਬੀ, ਮੈਂ ਨਾ ਰੋਟੀ ਲਾਜੇ ਕੋ ਵਿਚਾਰੇ ਕੋ ਖਾ ਲੈਣਾ, ਮੈਨੂੰ ਸਵੇਰੇ ਮੈਂ ਰੋਟੀ ਮੰਗਾਂ ਨਾ, ਕਹਿੰਦੀ ਦਫਾ ਹੋ ਜਾ, 11 ਵਜੇ ਤੋਂ ਬਾਅਦ ਆਈਂ ਰੋਟੀ ਖਾਣ। ਆ ਲੈ।
ਠੀਕ ਹੈ, ਏਦਾਂ।
ਤਾਂ ਭੁੱਖ ਮੈਨੂੰ ਸਵੇਰੇ ਲੱਗੀ ਹੁੰਦੀ।
ਸ਼ਰਮ ਨਹੀਂ ਹੁੰਦੀ ਤੈਨੂੰ?
ਮਾਵਾਂ ਰੋਟੀ ਦਿੰਦੀਆਂ, ਜਿੰਨਾ ਚਿਰ ਮੇਰੀ ਬੀਬੀ ਪਕਾਉਂਦੀ ਸੀ ਨਾ, ਟਾਈਮ ਨਾਲ ਰੋਟੀ ਮਿਲਦੀ ਸਵੇਰੇ ਪਰੌਂਠੀਆਂ।
ਕਿੱਥੇ ਬੀਬੀ ਨੇ ਕਿੱਥੇ ਪਕਾ ਕੇ ਦਿੱਤੀਆਂ?
ਆ ਕੀ ਕਹਿਣ ਦੀ ਸੁਣ ਲਾ, ਕਹਿੰਦੀ ਰੋਟੀ ਇਹਨੇ ਕਦੋਂ ਪਕਾਈਆਂ?
ਨਾ, ਮੈਂ ਤਾਂ ਪਕਾਈਆਂ ਹੀ ਨਹੀਂ ਰੋਟੀਆਂ।
ਮੈਂ ਤੇ ਬੇਬੇ ਦਾ ਰੋਟੀ ਪੱਕੀ ਖਾ ਨਹੀਂ ਸਕਦੀ।
ਰੋਟੀਆਂ ਬਥੇਰੀਆਂ ਪਕਾਈਆਂ।
ਖਾ ਨਹੀਂ ਸਕਦੀ ਮੈਂ ਤੇ।
ਚਾਹੇ ਮੰਨ ਚਾਹੇ ਨਾ।
ਆ ਤੁਸੀਂ ਜਿਹੜੀ
ਆ ਦੇ ਲੈ।
ਮੈਂ ਤਾਂ 10 ਬੰਦਿਆਂ ਨਿਆਣਿਆਂ ਨੂੰ ਖਵਾਉਂਦੀ ਸੀ ਰੋਟੀ।
ਕਹਿੰਦੀ ਰੋਟੀਆਂ ਪਕਾ ਨਹੀਂ ਸਕਦੀ ਇਹ ਤੇ।
ਮੇਰੇ ਹੁੰਦੇ ਨਹੀਂ ਪਕਾਈਆਂ।
ਮੈਂ ਤਾਂ ਅਜੇ ਵੀ ਕਹਿੰਦੀ ਆ।
ਹਾਂ।
ਮੈਂ ਤਾਂ ਅਜੇ ਵੀ ਕਹਿੰਦੀ ਵੀ ਲੱਗ ਮੇਰੇ ਗੈਸ ਰੱਖ ਦੇ, ਮੈਂ ਰੋਟੀ ਪਕਾ ਕੇ
ਦੱਸ। ਪਕਾ ਦੂੰਗੀ।
ਆਹ ਹੱਥ ਜੋੜੇ, ਮੈਂ ਨਹੀਂ ਇਹ ਰੋਟੀਆਂ ਲੜਾਈ ਵਾਲੀਆਂ ਖਾਂਦੀ, ਮੈਂ ਰੱਬ ਦਾ ਨਾਂ ਲੈ ਕੇ ਪਕਾਉਂਦੀ ਆ।
ਇਹ ਲੜਾਈ ਦੀ ਮੋਢ ਤਾਂ ਤੂੰ ਆ। ਲੜਾਈ ਦਾ ਮੋਢ ਤਾਂ ਤੂੰ ਆ।
ਜੇ ਰੋਟੀ ਪਕਾਉਣੀ ਨਾ ਆ ਮੇਰੇ ਵਾਸਤੇ ਫਾਹਾ।
ਆ ਤੇਰਾ
ਇਹਨੇ ਵਾਹਿਗੁਰੂ ਦਾ ਨਾਂ ਲੈ ਕੇ ਰੋਟੀ ਪਕਾਈਏ।
ਹੁਣ ਬੱਚੇ ਰੁੱਝੇ ਕੀ ਕਰਨਾ ਹੁਣ?
ਕਿ ਖਾਣੀ ਪੈਂਦੀ ਇਹਦਾ।
ਖਾਣੀ ਪੈਂਦੀ।
ਬੀਬੀ ਇਹਦੀ ਇਹ ਸੱਚੀ ਆਹੋ।
ਤੂੰ ਮੁੰਡੇ ਨੂੰ ਛਿੱਤਰ ਲੈ ਲੈ ਪੈਂਦੀ। ਸ਼ਰਮ ਨਹੀਂ ਆਉਂਦੀ?
ਸ਼ਰਮ ਨਹੀਂ ਆਉਂਦੀ?
ਬੇਬੇ ਮੈਨੂੰ ਹਰ
ਨਿਆਣੇ
ਬੀਬੀ, ਝੂਠ ਨਾ ਬੋਲੀਂ, ਇਹਦੀ ਰੋਟੀ ਖਾਣ ਦਾ ਮਜ਼ਾ ਨਹੀਂ ਨਾ ਆਉਂਦਾ, ਇਹਦੀ ਰੋਟੀ ਖਾਣ ਦਾ ਨਹੀਂ ਮਜ਼ਾ ਆਉਂਦਾ।
ਮੈਂ ਤਾਂ ਅੱਗੇ ਕਹਿੰਦੀ ਆ।
ਮੈਂ ਤਾਂ ਸਗੋਂ ਕੱਲ੍ਹ ਇਹਦੀ ਕਰਦੀ ਸੀ, ਮੈਂ ਕਿਹਾ ਜਿੱਦਣ ਦੀ ਉਹ ਰੇਖਾ ਗਈ, ਉਦਣ ਦੀ ਰੋਟੀ ਸਵਾਦ ਨਾਲ ਸਬਜ਼ੀ ਵੀ ਖਾਂਦੇ ਆ।
ਆ ਵੇਖ ਲੈ, ਹੁਣ ਮੇਰੀ ਸਿਫਤ ਹੋ ਗਈ ਆ।
ਉਹ ਗਈਆਂ ਸੱਟ ਗਈ।
ਉਦੋਂ ਦੀ ਕਹਿੰਦੀ ਤਾਜ਼ੀ ਰੋਟੀ ਮਿਲਣ ਡਈ ਆ, ਦੇਖ ਲੈ ਹੁਣ
ਆਹੋ।
ਨਹੀਂ, ਮੈਂ ਤਾਂ ਕਹਿੰਦਾ ਇਹਦੀ ਨਹੀਂ ਸਵਾਦ ਲੱਗਦੀ।
ਸਿਫਤ ਹੋ ਗਈ ਆ।
ਉਹ ਚਲੋ ਹੁਣ ਮੈਂ ਕੀ ਕਰਨਾ, ਖਾਣੀ ਤਾਂ ਹੈ ਨਾ।
ਟਾਈਮ ਪਾਸ ਕਰਦੀ ਵਿਚਾਰੀ ਹੈਂ।
ਟਾਈਮ ਖਾਣੀ ਤਾਂ ਹੈ ਨਾ, ਕੋਈ ਗੱਲ ਨਹੀਂ।
ਨਾਲੇ ਬਈ ਸੁਣਾਈ ਦੇ ਦੇਣੀ ਆ ਰੋਟੀਆਂ।
ਇਹ ਮੈਂ ਬਈ ਖਾਣੀ, ਮੈਂ ਏਦਾਂ ਰੋਟੀਆਂ ਖਾਣੀਆਂ ਸੱਜਰੀਆਂ,
ਰਾਤ ਦੀਆਂ ਵਾ ਦੇ ਦੇਣੀ, ਸਵੇਰ ਨੂੰ
ਆ ਸੱਚ।
ਤਾਜੀ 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 ਪੱਕਦੀ ਖਾਣੀ, ਤੂੰ
ਦੇ ਦਿੱਤੀਆਂ ਜਿਹੜੀਆਂ ਤਾਜ਼ੀਆਂ ਦੇਣੀਆਂ। ਮੈਂ
ਕਹਿੰਦੀ ਹੁਣ ਮੈਂ ਹੌਲੀ ਹੌਲੀ ਇਹਨੂੰ ਆਦਤ ਪਾਉਣੀ ਪਈ ਬਹੀਆਂ ਰੋਟੀਆਂ ਦੀ।
ਜੋ ਮਰਜ਼ੀ ਕਰ ਲੈ।
ਤਾਜ਼ੀਆਂ ਦੇਤੀਆਂ।
ਆਹ ਦੱਸੂਗੀ ਤੈਨੂੰ ਫੇਰ।
ਇਹਨੂੰ ਬਈ ਦੇ ਕੇ ਦੱਸੀ ਤੇ ਰੋਟੀ ਤੈਨੂੰ ਦੱਸਾਂਗੀ ਫੇਰ ਮੈਂ।
ਮੇਰੀ ਸੁਣਨੀ ਪਹਿਲਾਂ, ਤਾਜ਼ੀਆਂ ਦੇਤੀਆਂ, ਅੱਜ ਤੋਂ ਬਾਅਦ ਬਈ ਰੋਟੀ ਦਊਂਗੀ ਮੈਂ, ਤਾਜ਼ੀ ਨਹੀਂ ਦੇਣੀ ਹੁਣ।
ਮੈਂ ਕਿਹਾ ਤੂੰ ਬਈ ਦੇ ਕੇ ਦੱਸੀ ਮੈਨੂੰ,
ਵੀ
ਐਦਾਂ ਹੀ ਦੇਣੀਆਂ
ਤੂੰ ਫੇਰ ਇਸੇ ਘਰ 'ਚ ਨਹੀਂ ਰਹਿੰਦੀ ਵੀ ਜੇ ਬਈ ਰੋਟੀ ਦੇਗੀ ਤਾਂ।
ਮੈਂ ਇਹ ਘਰ ਚ ਮੈਨੂੰ ਕੌਣ ਕੱਢਣ ਵਾਲਾ?
ਆਹ ਹਾਂ।
ਕਹਿੰਦੀ ਮੈਨੂੰ ਮਾਣ ਆ ਆਪਣੇ ਗੁਰਦੀਪ ਤੇ, ਹੁਣ ਨਹੀਂ ਇਹਦਾ ਰਹਿ ਗਿਆ।
ਉਹ ਨਹੀਂ ਕੱਢ ਸਕਦਾ।
ਆਹ ਗੱਲ ਕਹੀ ਇਹਨੇ,
ਪਹਿਲਾਂ ਕਢਾਉਂਦੀ ਰਹੀ ਬੇਬੇ, ਹੁਣ ਨਹੀਂ ਕੱਢਦਾ।
ਜਦ ਹੈ
ਆਹ ਗੱਲ ਕਹੀ ਇਹਨੇ।
ਉਹ
ਉਹ ਭਰਾਵਾ ਕੱਢ ਦਿੰਦਾ ਹੈ
ਹਾਂ,
ਬੀਬੀ
ਘਰੋਂ, ਭਰਾਵਾ ਇਹਦੇ ਮਗਰ ਜੋ ਡੈਡੀ ਤੇਰਾ ਲੱਗਾ ਸੀ, ਕੱਢ ਦਿੰਦਾ ਰਿਹਾ ਆ।
ਮੈਂ ਤਾਂ ਕਿਹਾ ਉਹ ਅੰਕਲ ਨੂੰ ਰੱਖ ਲਓ ਇੱਥੇ, ਉਹਦੀ ਲੜਾਈ ਦਾ ਕਰਦਾ।
ਹਾਂ, ਲੜਨ ਨਾ ਇਹ। ਕੀ ਕਹਿੰਦੀ?
ਜਦੋਂ ਕੀ ਦਾ ਨਾ ਡੈਡੀ ਤੇਰਾ ਨਾ ਬੇਬੇ ਦੇ ਮਗਰ ਲੱਗ ਕੇ ਮੈਨੂੰ ਬੜੀ ਵਾਰੀ ਕੱਢਿਆ ਘਰੋਂ, ਪਰ ਮੈਂ ਨਿਕਲੀ ਨਹੀਂ, ਨਿਕਲੀ ਨਹੀਂ ਮੈਂ।
ਆ ਵੇਖ ਲਾ, ਉਹ ਆ ਦੇਖ, ਇਹ ਤੇ ਗੱਲ ਵੇਖ ਲਾ, ਗੱਲ ਵੇਖ ਲਾ।
ਮੇਰੇ ਕਹਿ ਇਹ ਤੈਨੂੰ ਤਦੇ ਲਿਆਉਂਦਾ ਸੀਗਾ ਕੱਢਣ ਵਾਸਤੇ।
ਬਥੇਰੀ ਵਾਰੀ ਕੱਢਿਆ, ਮੈਂ ਨਹੀਂ ਨਿਕਲੀ।
ਜਾਣ ਦੇ ਪਰੇ ਕੱਢਿਆ।
ਉਹ ਗੇਟ 'ਚ ਧੱਕੇ ਮਾਰ ਕੇ ਕੱਢ ਦਿੰਦੇ ਸੀ ਮਾਂ ਪੁੱਤ, ਉਹ ਵੀ ਮਗਰ ਲੱਗਾ ਸੀ।
ਉਹ ਤੇ
ਚੱਲ ਕੱਢ ਕੇ ਲੈ ਹੀ ਆਉਂਦੇ ਫਿਰ।
ਹੁਣ ਨਹੀਂ, ਹੁਣ ਨਹੀਂ ਕੱਢਦੀ।
ਹਾਂ ਹਾਂ, ਜੇ ਕੱਢਦਾ ਹੀ ਤਾਂ ਲੈ ਵੀ ਆਉਂਦੇ ਸੀਗੇ।
ਫੇਰ ਕੱਟਦੇ ਸੀ ਤੇ ਲੈ ਵੀ ਆਉਂਦੇ ਹੈਂ।
ਉਹ ਤਾਂ ਮੈਂ ਆਪਣੀ ਮਰਜ਼ੀ ਨਾਲ ਆ ਜਾਂਦੀ ਰਹੀ ਆ।
ਹਾਂ, ਤੇਰੀ ਮਰਜ਼ੀ ਕਾਹਦੀ ਇੱਥੇ ਚੱਲਦੀ, ਕਾਹਦੀ ਮਰਜ਼ੀ ਚੱਲਦੀ ਸੀ ਤੇਰੀ?
ਕਹਿੰਦੀ
ਦਾ ਮੇਰੇ ਤੇ ਲਾਲ ਹੋਈ ਰਹਿੰਦੀ ਹਰ ਵੇਲੇ।
ਤੇਰੀ ਕੋਈ ਮਰਜ਼ੀ ਨਹੀਂ।
ਕਹਿੰਦੀ ਮੇਰੇ ਭਰਾਵਾਂ ਨੇ ਜੁਰਤ ਨਾਲ ਫਸਾਇਆ ਮੈਨੂੰ, ਆਹ ਗੱਲਾਂ ਕਰਦੀ ਇੱਥੇ।
ਆ ਤੇ ਠੀਕ ਆ।
ਆ ਭਰਾ ਕੋਈ ਆਇਆ ਤਾਂ ਕਦੀ ਹੈ ਨਹੀਂ, ਨਹੀਂ ਮਿਲਦੇ, ਉਹ ਗੱਲਾਂ ਮਾਰਦੀ ਰਹਿੰਦੀ ਆ।
ਕਿਉਂ ਉਹ ਡਰਦੇ ਨਹੀਂ ਆਪ ਬੁੱਢੀ ਤੋਂ ਆਉਂਦੇ, ਮੇਰੇ ਭਰਾ ਮੇਰੇ ਤੇ ਜਾਨ ਦਿੰਦੇ ਆ।
ਕਹਿੰਦੀ ਡਰਦੇ ਨਹੀਂ ਦਿੱਤਾ ਹੁੰਦੇ
ਆਹੋ ਡਰਦੇ
ਹਾਂ,
ਤੇ ਇਹ ਤਾਂ ਮਤਲਬ ਇਹ ਹੈਗੀ ਆ ਕਿ
ਉਹ ਕਿਤੇ ਆਉਣਗੇ ਹੁਣ, ਮੈਂ ਕਹਿਣਾ ਕਾਹਦਾ ਡਰ ਆ ਮੈਨੂੰ ਤੁਹਾਡਾ, ਮੇਰਾ ਕਾਹਦਾ ਡਰ ਤੁਹਾਨੂੰ?
ਆਈ ਆ ਦੇ ਦੇ ਕੇ ਵਿਚਾਰੇ ਘਰੇ ਪਛਤਾਉਂਦੇ ਰਹਿੰਦੇ ਵੀ ਕਿੱਥੇ ਅਸੀਂ ਵਿਚਾਰੀ ਨੂੰ ਫਾਹੇ ਲਾਤਾ ਹੈਗੀ
ਹਾਂ,
ਉਹ
ਬੇਬੇ ਦੇ ਮਗਰ।
ਬੱਲੇ ਬੱਲੇ ਬੱਲੇ, ਲੈ ਜਾਇਓ 4 ਦਿਨ, ਲੈ ਜਾਓ, ਲੈ ਕੇ ਰੱਖ ਲਓ।
ਤੇਰਾ ਅਸੀਂ ਤੇ ਕਹਿੰਦੇ ਲੈ ਜਾਓ,
ਹੁਣ ਕੀ ਕਰਦਾ ਵਿਚਾਰੇ?
ਲੈ ਜਾਓ, ਲੈ ਜਾਓ,
ਹੁਣ ਨਹੀਂ, ਹੁਣ
ਪਤਾ ਲੱਗ ਲੱਗ ਜੇ ਤੁਹਾਨੂੰ।
ਮਹੀਨਾ 10 ਦਿਨ ਰੱਖ ਲਓ।
ਲੱਤਾਂ ਨੀ ਤੁਰਨ ਜੋਗੀਆਂ ਰਹਿ ਗਈ ਤੇ ਮੈਂ ਉੱਥੇ ਰਹਿ ਲਈ ਹੁਣ ਉਹਨਾਂ ਕੋਲ।
ਬੀਬੀ ਵੱਡੇ ਇੰਨੇ ਜਣੇ ਭਰਾ ਵੀ ਸਾਹ ਲੈਂਦੇ ਕਦੇ।
ਬੀਬੀ ਇਹਨੂੰ ਕਿੱਦਾਂ ਸਾਂਭਿਆ ਹੋਊਗਾ 20 22 ਸਾਲ ਉਹਨਾਂ ਨੇ?
ਸਾਹ ਨਹੀਂ ਲੈਂਦੇ, ਸਾਹ ਨਹੀਂ ਲੈਂਦੇ, ਸਾਹ ਨਹੀਂ ਲੈਂਦੇ, ਸਾਹ ਲੈਂਦੇ।
ਮੈਨੂੰ ਤੇ ਇਹ ਨਹੀਂ, ਇਹਨੂੰ 20 22 ਸਾਲ ਕਿੱਦਾਂ ਸਾਂਭਿਆ ਹੋਊਗਾ ਇਹਨਾਂ ਨੇ?
ਨਹੀਂ, ਭਰਾਵਾਂ ਦੇ ਡਰਾਵੇ ਦਿੰਨੀ ਆ, ਕੀ ਕਰਦੇ?
ਮੈਨੂੰ
ਮੈਂ ਤੇਰੇ ਭਰਾ ਤੋਂ ਡਰਦੀ ਆ?
ਡਰਦੀ ਤੇ ਹੈਗੀ ਆ।
ਕਿਉਂ ਡਰਦੀ ਆ? ਮੈਂ ਨਹੀਂ ਡਰਦੀ ਡਰਦੀ, ਮੈਂ ਨਹੀਂ ਕਿਸੇ ਤੋਂ ਡਰਦੀ ਡਰਦੀ, ਮੈਂ ਨਾ ਮੈਂ ਤੇਰੇ ਤੋਂ ਡਰਦੀ, ਨਾ ਮੈਂ ਤੇਰੇ ਭਰਾਵਾਂ ਤੋਂ ਡਰਦੀ, ਮੈਂ ਕਿਸੇ ਤੋਂ ਨਹੀਂ ਡਰਦੀ।
ਹਾਂ, ਡਰਦੀ ਆ। ਮੈਂ ਕਹਿੰਦੀ ਵੀ ਮੈਂ ਉਹਨਾਂ ਨੂੰ ਡੱਕੀ ਜਾਂਦੀ ਵੀ ਨਾ ਆਇਓ ਕਿਤੇ। ਮਾਤਾ, ਮੈਂ ਹੀ ਉਹਨਾਂ ਨੂੰ ਡੱਕੀ ਜਾਂਦੀ, ਉਹ ਰੋਜ਼ ਵੀਡੀਓ ਦੇਖ ਕੇ ਕਹਿੰਦੇ ਅਸੀਂ ਨਹੀਂ ਬੁੱਢੀ ਛੱਡਣੀ।
ਆ ਲੈ, ਬੁੱਢੀ ਨਹੀਂ ਛੱਡਣੀ।
ਹਾਂ, ਬੱਲੇ, ਬੁੱਢੀ ਨਹੀਂ ਛੱਡਣੀ ਬੁੱਢੀ ਨਹੀਂ, ਮੇਰੇ ਹੈ ਨਹੀਂ ਕਿ ਬਚਾਉਣ ਵਾਲੇ ਬੁੱਢੀ ਨੂੰ ਆਣ ਕੇ ਹੱਥ
ਅਸੀਂ ਕਿੱਥੇ ਗਏ ਆ?
ਉਹ ਤੇਰੇ ਵਾਲੇ ਕੀ ਕਰ ਲੈਣਾ, ਉਹ ਨਹੀਂ ਆ ਸਕਦੇ,
ਲਾ ਕੇ ਦੱਸੀ, ਹੱਥ ਲਾ ਕੇ ਦੱਸ।
ਸੋਤਿਆਂ ਦੀ
ਬੱਲੇ ਬੱਲੇ,
ਉਹ ਨਹੀਂ ਕੁਝ ਕਰ ਸਕਦੇ।
ਕਿ ਉਹ ਨਹੀਂ ਕਰ ਸਕਦੇ।
ਕੀ ਮੇਰੇ ਤੇ ਮੇਰੇ ਤੇ ਜਾਨ ਦਿੰਦੇ ਕਿੱਦਾਂ, ਮੈਂ ਤਾਂ ਵਲ ਪਾ ਕੇ ਮੈਨੂੰ ਮੈਂ
ਆ ਆ ਦੇਖ
ਉਹ ਨਾ,
ਆਉਂਦੇ ਆ।
ਤੇ ਸਹੀ,
ਉਹ ਤਾਂ ਵਿਚਾਰੇ ਪਾਰ ਜਾਂਦੇ ਤੇ ਆਉਂਦੇ ਲੰਘ
ਤੇ
ਉਹ ਨਹੀਂ ਕਰ ਸਕਦੇ ਕਹਿੰਦੀ ਕੋ।
ਜਾਂਦੇ ਆ।
ਉੱਦਾਂ ਨਹੀਂ ਹੁੰਦੇ, ਉੱਦਾਂ ਵੀ ਆਉਂਦੇ, ਉਹ ਕਿਉਂ ਨਹੀਂ ਆਉਂਦਾ?
ਓਦਾਂ ਨਹੀਂ ਕੋਈ ਵੀ ਆਉਂਦਾ।
ਦੱਸ ਗੱਲ ਵੇਖ ਕਿਹੜੀ ਕਰਦੀ ਆ।
ਦੇਖੀ ਕਿੱਦਾਂ ਚੁੱਪ ਗਈ
ਉਹ
ਸੱਦ ਲਾ ਕਿਹਾ ਫੇਰ ਸੱਦ ਲਾ ਕਿਸੇ ਦਿਨ ਫੇਰ।
ਸੱਦ ਲਾ۔
ਹੋ ਜੇ ਮੁਕਾਬਲਾ।
ਮੈਂ ਦੇਖ ਲਾਂ ਤੇਰੇ ਭਰਾਵਾਂ ਦਾ।
ਹੋ ਜੇ ਮੁਕਾਬਲਾ ਫੇਰ।
ਕੋਈ ਨਹੀਂ, ਸੱਦ ਲੈਣੇ।
ਧਾਮੀਆਂ ਨਾਲ ਹੋ ਜੂ ਕੰਗਾਂ ਦਾ।
ਅੱਜ ਹੀ ਸੱਦ ਤੂੰ।
ਸੱਦ ਲੈਣੇ ਮੈਂ।
ਹਾਂ, ਜੇ ਸੱਚੀ ਹੈ ਤਾਂ।
ਅੰਦਰ ਨਹੀਂ ਵੜਨਾ ਫਿਰ, ਅੰਦਰ ਨਹੀਂ ਵੜਨਾ, ਬਾਹਰ ਹੀ ਰਹਿਣਾ।
ਮੈਂ ਅੰਦਰ ਵੜਨਾ, ਮੈਂ ਜ਼ੋਰ ਹਿੱਕ ਦੇ ਜ਼ੋਰ ਨਾਲ ਰਹੂੰਗੀ।
ਇੱਕ ਆ ਬੁੱਢੀ ਦੇਖੋ, 103 ਸਾਲ ਦੀ ਬੁੱਢੀ ਲੋਕੋ ਦੇਖੋ ਆਣ ਕੇ।
ਆ ਦੇਖ ਲਾ ਬੀਬੀ, ਗੱਲਾਂ ਵੇਖ ਲਾ, ਗੱਲਾਂ।
ਕਿੱਦਾਂ ਆਕੜਦੀ
ਕਰਦੀ ਰਹਿ, ਮੈਂ ਇਹਦੀ ਮੰਨਦੀ ਆ, ਮੈਂ ਇਹਨੂੰ ਕੀ ਜਾਣਦੀ ਆ?
ਓ ਭਰਾਵਾ ਬਸ ਕਰ, ਬਸ ਕਰ, ਐਵੇਂ ਮੇਰੇ ਭਰਾਵਾਂ ਨੇ ਸੱਚੀ ਆ ਜਾਣੇ, ਫਿਰ ਨਾ ਕੀ ਦੱਸਿਆ ਨਹੀਂ।
ਉਹ ਲੈ।
ਕੀ ਹੋਇਆ?
ਕਹਿੰਦੀ ਭਰਾਵਾਂ ਨੇ ਸੱਚੀ ਆ ਜਾਣਾ ਮੇਰਿਆਂ ਨੇ।
ਉਹ ਮੈਂ ਕਿਹਾ ਲਿਆ ਤਾਂ ਸਹੀ, ਮੈਂ ਇੱਥੇ ਬੈਠੀ, ਇੱਥੇ ਬੈਠੀ ਤੇ ਲਿਆ।
ਆ ਜਾਣੇ ਹੁਣ।
ਆ ਜਾਣ।
ਡਰਾਵੇ ਡਰੂਵੇ ਨਾ ਪਹਿਲਾਂ ਹੀ ਦੱਸ ਦੇ ਦੇ ਕਿਤੇ, ਹੁਣ ਨਹੀਂ ਚੱਲਣੇ।
ਨਹੀਂ, ਮੁੜ ਕੇ ਦੱਸ ਇੱਕ ਵਾਰੀ ਕਿੱਦਾਂ ਏਦਾਂ ਏਦਾਂ ਕਰ ਕਰਕੇ ਮੇਰੇ, ਮੇਰੇ ਕਰਕੇ ਦੱਸ।
ਬੀਬੀ, ਦੱਸ ਫੇਰ ਇਹਨੂੰ ਕਰਕੇ ਏਦਾਂ।
ਨਹੀਂ, ਮੈਂ ਆ ਮੈਂ ਡਰਾਵੇ ਕਾਹਦੇ, ਮੇਰੀਆਂ ਸੱਚੀਆਂ ਗੱਲਾਂ ਏ।
ਸੱਚੀਆਂ ਗੱਲਾਂ।
ਮੈਂ ਨਹੀਂ ਕਿਸੇ ਤੋਂ ਡਰਦੀ ਡਰਦੀ, ਭਰਾ ਨਾਲ ਤੇ ਉਹ ਡਰਦੀ ਆ।
ਮੇਰੇ ਭਰਾ ਕਿਹੜੇ ਡਰਨ ਲੱਗੇ ਆ?
ਕਿਉਂ, ਤੇ ਮੈਂ ਕਿਹਾ ਡਰਦੀ ਆ?
ਹਾਂ, ਉਹਨਾਂ ਨੂੰ ਦੇਖ ਕੇ ਗਸ਼ ਪੈ ਜਾਣਾ ਕਿ ਆ ਗਏ ਆ ਘਰ ਇਹ।
ਮੈਂ ਇੱਥੇ ਮੰਜੇ ਤੇ ਬੈਠੀ, ਸੱਦ ਭਰਾਵਾ।
ਆ ਲੈ, ਕਹਿੰਦੀ ਦੇਖ ਕੇ ਗਸ਼ ਪੈ ਜਾਂਦਾ ਉਹਨਾਂ ਨਾਲ।
ਮੈਨੂੰ?
ਆਹੋ, ਦੇਖ ਲੈ।
ਮੈਨੂੰ ਗਸ਼ ਨਹੀਂ ਪੈਂਦਾ।
ਪੈ ਜਾਂਦਾ।
ਇਹਨੂੰ ਪੈਂਦਾ ਬੀਬੀ ਉਹਨਾਂ ਨਾਲ ਦੇਖ ਕੇ।
ਪੈਂਦਾ ਹੋਵੇਗਾ ਮੇਰੇ ਦੇਖ ਕੇ, ਤੇਰੇ ਕਹਿੰਦੀ ਹੋਣੀ ਵੀ ਸਵੇਰੇ ਆ ਜਾਂਦੇ, ਸਵੇਰੇ ਆ ਜਾਂਦੇ।
ਹੋਰ ਕੀ ਆ, ਆਣ ਕੇ ਬਹਿ ਜਾਂਦੇ ਆਣ ਕੇ ਸਰਾਣੇ ਮੇਰੇ।
ਇਹਨੂੰ ਕਹ ਬੀਬੀ
ਨਹੀਂ, ਮੈਂ ਜਿੰਨਾ ਚਿਰ ਜੀਂਦੇ ਓਨਾ ਚਿਰ ਮੈਂ ਆਉਣਾ, ਫੇਰ ਬਾਅਦ ਚ ਨਾ ਆਉਣਾ।
ਆਹੋ, ਠੀਕ ਆ।
ਆਉਣ ਦੇਣੇ।
ਆਉਣ ਨਹੀਂ ਦੇਣੇ, ਆਉਣ ਨਹੀਂ ਦੇਣੇ।
ਕੋਈ ਗੱਲ ਨਹੀਂ।
ਮੈਂ ਕਹਿ ਤਾ ਉਹਨਾਂ ਨੂੰ ਮੇਰੇ ਘਰ ਨਹੀਂ ਆਉਣਾ।
ਮੈਂ ਜੀਂਦੀ ਏਦਾਂ ਹੀ
ਏਦਾਂ।
ਮੈਂ ਜਿੰਦੀ ਤੇ ਮੈਂ ਵੀ ਇਸ ਘਰ ਦੀ ਮਾਲਕ ਆ। ਹੁਣ ਮੈਂ ਉਹਨਾਂ ਨੂੰ ਕਹਿ ਤਾ ਵੀ ਮੇਰੇ ਕੋਲ ਨਾ ਆਇਆ ਕਰੋ।
ਅਜੇ ਮੈਂ ਮਾਲਕ ਆ, ਤੂੰ ਕੋਈ ਮਾਲਕ ਨਹੀਂ।
ਮੈਂ ਵੀ ਮਾਲਕ ਆ।
ਅਜੇ ਨਹੀਂ ਮਾਲਕ ਹੈਗੀ ਤੂੰ।
ਅਜੇ ਮੈਂ ਮਾਲਕ ਆ।
ਅਜੇ ਉਹ ਆ।
ਹੈਗੀ ਆ ਮਾਲਕ ਇੱਥੇ। ਸਾਰਾ ਦਿਨ, ਸਾਰਾ ਦਿਨ ਮੇਰੇ ਦੁਆਲੇ ਬਸ ਏਦਾਂ ਜਿੱਦਾਂ ਕਦੇ ਕੀ ਭੂਤ ਚੰਬੜੇ ਹੁੰਦੇ ਮੈਨੂੰ।
ਆਹ ਦੇਖ ਲੈ, ਆਹ ਲੈ। ਭੂਤ।
ਚਿੰਬੜੇ ਤਾਂ ਚਿੰਬੜੇ ਹੋਣਗੇ, ਮੈਨੂੰ ਕੀ ਪਤਾ ਹੁਣ।
ਆ ਭੂਤ ਹੀ ਬੈਠੇ ਆ।
ਚਿੰਬੜੇ ਹੋਣਗੇ, ਮੈਨੂੰ ਨਹੀਂ ਪਤਾ।
ਭੂਤ ਏਦਾਂ ਦੇ ਹੁੰਦੇ ਆ?
ਤੈਨੂੰ ਪਤਾ ਹੋਣਾ, ਭੂਤ ਦੇਖੇ ਹੋਣੇ ਤੂੰ, ਮੈਨੂੰ ਨਹੀਂ ਪਤਾ।
ਤੈਨੂੰ ਭੂਤ ਕਹਿੰਦੀ ਪਈ, ਤੈਨੂੰ ਬੀਬੀ, ਤੈਨੂੰ।
ਮੈਂ ਭੂਤ ਆ?
ਨਹੀਂ, ਏਦਾਂ ਦੇ ਹੁੰਦੇ ਆ ਭੂਤ।
ਆ ਕਹਿੰਦੀ ਏਦਾਂ ਦੇ ਹੁੰਦੀਆਂ ਭੂਤਨੀਆਂ, ਆ ਲੈ।
ਏਦਾਂ ਦੇ ਹੁੰਦੇ ਆ।
ਓਏ ਹੋਏ ਹੋਏ ਹੋਏ।
ਜਿੰਨਾ ਕੋਈ ਡਰ ਲੱਗਦਾ, ਮੈਂ ਡਰਦੀ ਆ।
ਤੁਰੀ ਤੁਰੀ ਜਾਂਦੀ ਤੂੰ ਲੜਾਈਆਂ ਨੇ, ਭੂਤ ਵੀ ਤਾਂ ਤੂੰ ਆ।
ਮੈਂ ਕਿੱਥੋਂ ਲੜਾਈ ਲਈ? ਮੈਂ ਕਿਹਾ ਚੱਲ ਚਾਹ ਮੰਗਣ ਡਿਆ, ਮੈਂ ਹੁਣ ਸੇਬ ਦੇਣੀ ਆ।
ਮੇਰਾ ਕੋਈ ਦੱਸੇ ਬੋਲ ਕਿਸੇ ਨੂੰ ਲੜਕਦਾ, ਤੂੰ ਤਾਂ ਲੜਾਕੀ ਜੇ ਸਾਰਾ।
ਮੈਂ ਤੇ ਅੰਦਰ, ਮੈਂ ਚਾਹ ਦਾ ਤੁਸੀਂ ਕਿਹਾ, ਮੈਂ ਸੇਬ ਲਿਆ ਤੇ
ਨਾ ਦੇ ਤੂੰ ਚਾਹ, ਮੈਂ ਨਹੀਂ ਦੇਣੀ ਤਾਂ ਨਾ ਦੇ।
ਨਾ ਜ਼ੋਰ ਲਾਉਂਦੀ ਆ।
ਜ਼ੋਰ ਦਾ, ਜ਼ੋਰ ਦਾ, ਚੱਲ ਜ਼ੋਰ।
ਮੈਂ ਨਾ ਇੰਨੀਆਂ ਨਹੀਂ ਮੈਂ ਝਿੜਕਾਂ ਖਾਣੀਆਂ, ਮੈਂ ਦੱਸ ਦਿੱਤਾ ਫੇਰ ਨਾ ਕਹੀਂ।
ਓਏ ਕਹਿੰਦੀ ਦੱਸਤਾ ਮੈਂ, ਫੇਰ ਨਾ ਕਹੀਂ, ਫੇਰ ਨਾ ਕਹੀਂ।
ਚੈਲੰਜ ਕਰ ਦਿੱਤਾ।
ਕਰਨਾ ਤੂੰ ਮੇਰਾ।
ਮੈਂ ਏਦਾਂ ਦੀ ਝਿੜਕਾਂ ਅੱਜ ਖਾ ਲਈਆਂ, ਮੁੜ ਕੇ ਨਹੀਂ ਬੋਲਣਾ।
ਉਹ ਤੇਰਾ ਭਲਾ ਹੋ ਜੇ।
ਇਹਦੀ ਗੱਲ ਦਾ ਪਤਾ ਨਹੀਂ ਲੱਗਦਾ।
ਕਹਿੰਦੀ ਅੱਜ ਖਾ ਲਈਆਂ ਝਿੜਕਾਂ, ਮੁੜ ਕੇ ਨਾ ਕਿਤੇ ਕਹਿ ਦੀਂ ਉਂਗਲ ਕਰਕੇ।
ਨਹੀਂ ਬੇਬੇ।
ਬੱਲੇ ਬੱਲੇ, ਤੇਰੇ ਕੋਲ ਡਰਨਾ ਮੈਂ ਤੇਤੋਂ?
ਡਰਨਾ ਪੈਣਾ।
ਬੱਲੇ, ਤੇਰੇ ਵਰਗੇ ਛੇ ਹੋਣ, ਮੈਂ ਤਾਂ ਨੀ ਡਰਦੀ।
ਬੱਲੇ।
ਹਾਂ।
ਕੀ ਚੀਜ਼ ਕੀ ਹੈ ਦਾਦੀ ਤੇਰੀ?
ਚੀਜ਼ ਕਲਾਸ਼ ਕੌਰ ਆ।
ਮੈਨੂੰ ਡਰਾਵੇ ਡਰੂਵੇ ਨਾ ਕਿਸੇ ਦੇ, ਮੈਂ ਡਰਦੀ ਹੈ ਨਹੀਂ ਕਿਸੇ ਦੇ।
ਮੈਂ ਕਹਿੰਦੀ ਲੋਕਾਂ ਨੇ ਕਰਮ ਕਰਾਏ ਕਿਤੇ, ਬੁੱਢੀਆਂ ਕਿੱਦਾਂ ਦੀਆਂ ਲੋਕਾਂ ਦੀਆਂ, ਮੇਰੇ ਪਤਾ ਨਹੀਂ ਕਿੱਥੋਂ ਇਹੋ ਜਿਹੀ ਰੱਬ ਨੇ ਰੱਖੀ।
ਮੈਂ ਕਹਿੰਦੀ ਇਹੋ ਜਿਹੀ ਨੂੰਹ ਖਰੇ ਕਿੱਥੋਂ ਲੜਾਕੀ ਰੱਖੀ ਮੇਰੇ ਲਈ।
ਓਏ ਤੁਹਾਡੀ ਭੈਣ।
ਲੋਕਾਂ ਦੀਆਂ ਨੂੰਹਾਂ ਮਾਲਸ਼ਾਂ ਕਰਦੀਆਂ, ਘੁੱਟਦੀਆਂ, ਦੱਬਦੀਆਂ।
ਇਹਨੇ ਕਦੀ ਹੱਥ ਲਾਇਆ?
ਪਾਉਂਦੀਆਂ ਕਦੇ ਤੇਲ, ਕਦੀ ਜ਼ਿੰਦਗੀ
ਮੈਂ ਬਥੇਰਾ ਕੁਝ ਕਰਕੇ ਦੇਖ ਲਿਆ, ਹੁਣ ਮੈਂ ਹਟ ਗਈ, ਹਟ ਗਈ ਹੁਣ।
ਬਹੁਤ
ਬੜਾ ਕੁਝ ਕਰ, ਲੋਕੀ ਕਹਿੰਦੇ ਹੁੰਦੇ ਸੀ।
ਅਜੇ ਤਾਂ ਮੈਂ ਆਪਣੀ ਕਰੀ ਪਰ ਫਿਰਦੀ, ਅਜੇ ਥੱਕ ਗਈ।
ਜਦੋਂ ਮੈਂ ਆਈ ਨਾ ਇਹ ਘਰ 'ਚ, ਗੇਟ ਗੂਟ ਕਰਕੇ ਕੋਈ ਨਹੀਂ ਸੀ ਹੁੰਦੇ, ਤੇ ਲੋਕੀ ਕਹਿੰਦੇ ਵੀ ਕਿੱਥੋਂ ਇਹੋ ਜਿਹੇ ਕਰਮ ਕਰਾਏ ਇਹ ਬੁੱਢੀ ਨੇ, ਏਦਾਂ ਦੀ ਨੂੰਹ, ਇੰਨਾ ਕੰਮ, ਸਾਰਾ ਕੰਮ ਚੁੱਕਿਆ, ਇਹ ਬੁੱਢੀ ਨੇ ਮੈਨੂੰ ਜੀਣ ਦਿੱਤਾ।
ਆਪੇ ਹੀ।
ਇਹ ਬੁੱਢੀ ਨੇ ਮੈਨੂੰ ਜੀਣ ਹੀ ਨਹੀਂ ਦਿੱਤਾ।
ਨਹੀਂ, ਆਪਣੀਆਂ ਤਾਰੀਫਾਂ ਆਪੇ ਹੀ।
ਮੈਂ ਕਿਹਾ ਲੋਕੀ ਕਹਿੰਦੇ ਸੀ ਬੁੱਢੀ ਨੂੰ, ਮੈਂ ਸੁਣਦੀ ਤੇਰੇ ਕੋਲ ਆਣ ਕੇ ਤੇਰੀਆਂ ਸਹੇਲੀਆਂ ਕਹਿੰਦੀਆਂ ਸੀ, "ਭੈਣ, ਤੂੰ ਤੇ ਕਰਮ ਕਰਾਏ ਆ।"
ਉਹ ਕਹਿੰਦੇ, ਕਿਹੜੇ ਲੋਕ ਕਹਿੰਦੇ ਸੀ?
ਆ ਲੈ, ਆ ਲੈ, ਬਸ।
ਸਾਰਾ ਕੰਮ ਕਰਦੀ, ਚੌਂਕੜਾਂ ਮਾਰ ਕੇ ਬਹਿਣਾ, ਚੁਗਲੀਆਂ ਮਾਰਨਾ ਉਹਨਾਂ ਦੇ ਨਾਲ।
ਕਰਨਾ ਨਹੀਂ।
ਆਹ, ਦੱਸ।
ਕੰਮ ਲਈ ਲਿਆਂਦਾ ਤੇ ਦੇਖਣ ਨੂੰ ਆਉਂਦਾ ਇਹ।
ਕੰਮ ਲਈ ਲਿਆਂਦਾ, ਕੰਮ ਲਈ ਲਿਆਂਦਾ ਆ। ਲਾਡ ਪਿਆਰ ਵੀ ਚਾਹੀਦਾ ਹੁੰਦਾ।
ਨਹੀਂ, ਤੈਨੂੰ ਪੂਜਣ ਨੂੰ ਆਉਂਦਾ ਇਹ, ਕੰਮ ਲਈ ਆਉਂਦਾ ਇਹ, ਕਾਹਦੇ ਆਉਂਦਾ?
ਬੇਬੇ ਨੂੰ ਕਹ ਚਾਹ ਬਣਾ ਲਿਆ, ਚੁੱਪ ਕਰਕੇ।
ਨਾ ਕਰੇ ਬੰਦਾ, ਚੱਜ ਨਾਲ ਬੋਲੇ।
ਗੱਲਾਂ ਨਾ ਕਰ ਬੀਬੀ।
ਚੱਜ ਨਾਲ ਤੂੰ ਆਪੇ।
ਮੈਂ ਤਾਂ ਇੰਨੀ ਕਪੱਤੀ ਨਾਲ ਦੇਖ ਦੇਖ ਕੇ ਹੋ ਗਈ, ਹੁਣ ਮੈਂ ਕਦੀ ਨਹੀਂ ਬੋਲੀ।
ਕਹਿੰਦੀ ਮੈਂ ਕਪੱਤੀ ਨਾਲ ਦੇਖ ਕੇ ਹੋ ਗਈ।
ਬਸ, ਤੂੰ ਬਹੁਤ ਭਲੀ ਮਾਨਸ ਐ, ਕਪੱਤੇ ਦੇਖ।
ਭਲੀ ਮਾਨਸ ਸੀ।
ਬੱਲੇ, ਬੱਲੇ, ਉਹ ਕੰਮ ਕਰ, ਆ ਚੁੱਕ ਕੇ ਤਾਂ ਲੈ ਜਾ ਮੇਰੇ ਸਾਹਮਣੇ।
ਸਾਰੇ ਸੋਭਾ ਕਰਦੇ ਸੀ ਮੇਰੇ, ਮੈਨੂੰ ਕਹਿੰਦੇ ਮੈਨੂੰ ਹੁਣ, ਕਹਿੰਦੇ ਤੂੰ ਬੁੱਢੀ ਵਰਗੀ ਬਣ ਗਈ ਐ। ਮੈਂ ਕਿਹਾ ਬਣਨਾ ਨਹੀਂ।
ਨਾ ਤੂੰ ਬਣ ਬੁੱਢੀ ਵਰਗੀ, ਤੂੰ ਬੁੱਢੀ ਵਰਗੀ ਕੋਈ ਨਹੀਂ, ਬੁੱਢੀ ਵਰਗੀ ਕੋਈ ਬਣ ਨਹੀਂ ਸਕਦੀ।
ਕੋਈ ਨਹੀਂ ਬਣ।
ਆ ਮੈਂ ਸੇਬ ਚੁੱਕ ਲਏ, ਅੱਜ ਤੋਂ ਬਾਅਦ ਫਰੂਟ ਨਹੀਂ ਦੇਣਾ।
ਨਾ ਦੇਈਂ, ਨਾ ਦੇਈਂ।
ਉਹ ਗਈ ਓ, ਉਹ ਗਈ ਓ, ਉਹ ਗਈ ਓ।
ਲੈ ਜਾ, ਲੈ
ਇਹ ਭੁੜਕਦੀ ਫਿਰਦੀ ਆ।
ਮੰਗਣਾ ਨਹੀਂ ਮੈਂ ਤਾਂ।
ਉਹ ਗਈ।
ਚਾਹ ਦੇਣੀ।
ਉਹ ਗਈ।
ਨਾ ਦੇ ਤੂੰ ਚਾਹ।
ਉਹ ਗਈ।
ਚਾਹ ਤੂੰ ਦੇਖੀਂ ਆਪਣੇ ਗਾਉਂ ਨੂੰ ਦੇਣੀ ਆਣ ਕੇ, ਮਿੰਨਤਾਂ ਦੇ, ਮਿੰਨਤਾਂ ਕਰਕੇ
ਬੀਬੀ ਕਹਿ ਜਾ, ਓਕੇ, ਸਤਿ ਸ੍ਰੀ ਅਕਾਲ ਕਹਿ, ਸਤਿ ਸ੍ਰੀ ਅਕਾਲ ਕਹਿ।
ਸਤਿ ਸ੍ਰੀ ਅਕਾਲ ਬਸ ਜੀ। ਦਫਾ ਹੋਏ, ਤੂੰ ਮਾਂ ਦਾ ਹਰਾਮ ਦੇ ਦੇ, ਤੂੰ ਕਿਹੜਾ ਮੇਰਾ ਹੈ?
ਹੁਣ ਮੈਂ ਸੌਂਗੀ ਆਰਾਮ ਨਾਲ, ਮੈਨੂੰ ਕੋਈ ਕਹਿ ਨਹੀਂ ਸਕਦਾ ਤੂੰ ਸੁੱਤੀ ਕਿਉਂ ਆ।
ਆ ਲੈ।
ਉਹ ਭਾਵੇਂ ਛਿੱਤਰ ਮਾਰਦੀ, ਫੇਰ ਵੀ ਮਾਂ ਦਾ ਹੀ ਆ ਤੂੰ।
ਨਹੀਂ ਬੀਬੀ, ਤੇਰਾ ਹੀ ਓ।
ਹਾਂ, ਮੈਂ ਤੈਨੂੰ ਛਿੱਤਰ ਮਾਰਿਆ, ਮੈਂ ਤਾਂ ਕਹਿੰਦਾ
ਤੂੰ ਮਾਂ ਨੂੰ ਨਾ ਬੁਲਾਇਆ ਕਰ।
ਤੇਰਾ ਆ।
ਕਾਲਜਾ ਠੰਡਾ ਹੋਣਾ ਚਾਹੀਦਾ।
ਆਵੇ।
ਨਾ ਬੁਲਾਇਆ ਕਰ ਮਾਂ ਨੂੰ।
ਬੀਬੀ, ਤੇਰਾ ਆ ਮੈਂ।
ਮੇਰਾ ਕਿੱਥੋਂ?
ਨਾ ਬੁਲਾਇਆ ਕਰ, ਮੈਨੂੰ ਬੁਲਾਉਣਾ ਅੱਜ ਤੋਂ ਬਾਅਦ।
ਆ ਕਹਿੰਦੀ ਮੈਨੂੰ ਨਾ ਬੁਲਾਇਆ ਕਰ, ਇਹਨੂੰ ਬੁਲਾ ਲਿਆ ਕਰ।
ਚੱਲ ਮੈਨੂੰ ਬੁਲਾ ਲਏਗਾ ਤਾਂ ਕੀ ਹੈ, ਫੇਰ ਕੀ ਹੋਣਾ?
ਮੈਂ ਚੱਲੀ, ਆਹ ਹੱਥ ਜੋੜੇ, ਮੈਂ ਨਹੀਂ ਤੇ ਮੈਂ ਘੜੀ ਕੁ ਚੱਲੀ ਆਪਣੀ ਸਹੇਲੀਆਂ ਕੋਲ, ਆਪਣੇ ਮਨ ਨੂੰ ਥੋੜ੍ਹੀ ਸ਼ਾਂਤੀ ਦੇ ਲਾਂ ਮੈਂ।
ਚੱਲ, ਲੰਮੀ ਪੈ ਜਾ।
ਮੇਰਾ ਹੁਣ ਬੀਪੀ ਹਾਈ ਹੋ ਗਿਆ।
ਕਹਿੰਦੀ ਸ਼ਾਂਤੀ ਦੇਣ ਚੱਲੀ ਮਨ ਨੂੰ।
ਜਾ ਸ਼ਾਂਤੀ ਕਰਿਆ ਲੋਕਾਂ ਦੇ ਘਰ ਜਾ ਕੇ।
ਉਹ ਗਈ ਆ ਬੀਬੀ। ਇਹਨੇ ਇਹਨੇ ਹੁਣ ਕਿਸੇ ਦੇ ਘਰ ਜਾ ਕੇ ਨਾ ਤੇਰੀਆਂ ਚੁਗਲੀਆਂ ਕਰਨੀਆਂ।
ਜਾਣ ਦੇ ਤੂੰ। ਕਰ ਲੈ, ਸੌਂ ਮੇਰੀ ਮੈਲ ਧੋਂਦੀ ਤੇ।
ਉਹ ਗਈ, ਉਹ ਗਈ, ਉਹ ਗਈ ਓ।